ਬਟ ਇਸ ਭੈਣ ਨੇ ਜਿਹੜੀ ਦਲੇਰੀ ਨਾਲ ਇਹ ਮੁੱਦਾ ਚੱਕਿਆ, ਮੈਨੂੰ ਲੱਗਦਾ ਹੁਣ ਇਹ ਜਿਹੜੇ ਮੁੰਡੇ ਸੋਚ ਰੱਖਦੇ ਆ ਨਾ ਕਿ ਅਸੀਂ ਤੰਗ ਪਰੇਸ਼ਾਨ ਕਰਾਂਗੇ, ਕੁੜੀਆਂ ਦੀਆਂ ਫੋਟੋਆਂ ਖਿੱਚਾਂਗੇ, ਵੀਡੀਓ ਬਣਾਵਾਂਗੇ, ਉਹਨੂੰ ਸ਼ਾਇਦ ਨੱਥ ਪਾਉਣ ਦਾ ਟਾਈਮ ਆ ਗਿਆ। ਇਹ ਇੱਕ ਇੱਥੋਂ ਰੈਵੋਲੂਸ਼ਨ ਖੜਾ ਹੋਊਗਾ ਇਸ ਮੁੱਦੇ ਤੇ। ਤੋਂ ਸਾਨੂੰ ਬਲੈਕਮੇਲ ਕਰਦੇ ਆ ਤਾਂ ਸਾਨੂੰ ਮਿਲਣ ਲਈ ਕਹਿੰਦੇ ਨੇ, ਫੋਰਸਫੁਲੀ ਮਿਲਣ ਲਈ ਕਹਿੰਦੇ ਆ, ਇੱਕ ਰਿਲੇਸ਼ਨ ਬਣਾਉਣ ਲਈ ਕਹਿੰਦੇ ਆ ਫੋਰਸ। ਇਹ ਜਿਹੜਾ ਸਿਲਸਿਲਾ ਕਾਫੀ ਟਾਈਮ ਤੋਂ ਚੱਲਦਾ ਆ ਰਿਹਾ ਅਨਆਫੀਸ਼ੀਅਲ। ਜਿਹੜੀਆਂ ਕੁੜੀਆਂ ਨੇ ਸੁਸਾਈਡਸ ਕੀਤੇ ਆ ਸਾਡੇ ਮੁਲਕ 'ਚ, ਤੇ ਅਨਟੋਲਡ ਰੀਜ਼ਨ ਇਹ ਹੋਊਗਾ, ਵਨ ਆਫ ਦੀ, ਇਹ ਵਾਲਾ one of the untold reason ਹੋਏਗਾ ਜਿਹੜਾ ਕਿ ਕੁੜੀ ਕਿਸੇ ਨੂੰ ਦੱਸ ਨਹੀਂ ਪਾਈ ਹੋਊਗੀ ਕਿ ਆਹ ਚੀਜ਼ ਕਰਕੇ ਮੈਨੂੰ ਸ਼ਿਕਾਰ ਹੋਣਾ ਪਿਆ, ਮੈਨੂੰ ਮੈਂਟਲੀ ਹਰਾਸਮੈਂਟ ਫੇਸ ਕਰਨਾ ਪਿਆ ਮੈਨੂੰ। ਦੇਖੋ, ਬਰਾਬਰ ਦੀ ਸਜ਼ਾ ਮਿਲਣੀ ਚਾਹੀਦੀ। ਵਾਇਰਲ ਕਰਨ ਵਾਲੇ ਵੀ ਉਨੇ ਹੀ ਦੋਸ਼ੀ ਆ ਮੇਰੀ ਨਜ਼ਰ 'ਚ, ਜਿਨ੍ਹਾਂ ਨੇ ਇਸ ਮੁੱਦੇ ਨੂੰ ਮਜ਼ਾ ਲਿਆ ਜਾਂ ਇਸ ਵੀਡੀਓਜ਼ ਦੇਖ ਕੇ ਉਹਨਾਂ ਨੂੰ ਲੱਗਦਾ ਕਿ ਇੱਕ ਬੜਾ ਵੱਡਾ ਐਂਟਰਟੇਨਮੈਂਟ। ਜਿੰਨੀ ਆਪਾਂ ਐਗਜ਼ਾਮਪਲ ਸੈੱਟ ਕਰਾਂਗੇ ਤਾਂ ਹੀ ਡਰ ਬੈਠੂਗਾ, ਚਾਹੇ ਮੁੰਡਾ ਹੈ ਚਾਹੇ ਕੁੜੀ ਹੈ। ਜੇ ਕੁੜੀ ਵੀ ਫੋਟੋਆਂ ਵੀਡੀਓ ਬਣਾ ਰਹੀ ਹੈ, ਖਿੱਚ ਰਹੀ ਹੈ, ਉਹ ਵੀ ਗਲਤ ਹੈ। ਆਪਾਂ ਇਕੱਲਾ ਇੱਕ ਐਂਗਲ ਨਾਲ ਇਹ ਨਾ ਡਿਸਕਸ ਕਰੀਏ ਕਿ ਮੁੰਡੇ ਹੀ ਬਲੈਕਮੇਲ ਕਰਦੇ, ਕੀ ਪਤਾ ਕੁਝ ਕੇਸਿਸ ਕੁੜੀਆਂ ਵੀ ਕਰਦੀਆਂ ਹੋਣ। ਜੇ ਆਪਾਂ ਕਹਿੰਦੇ ਆ we are living in equality system, ਕੀ ਪਤਾ ਕਈ ਕੇਸਿਸ ਹੋਣ ਕਿ ਕੁੜੀਆਂ ਵੀਡੀਓ ਬਣਾਉਂਦੀਆਂ ਹੋਣ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਮੈਂ ਹਾਂ ਗੁਰਦੀਪ ਸਿੰਘ ਲੰਮੇ। ਸੋਸ਼ਲ ਮੀਡੀਆ ਦੇ ਉੱਤੇ ਇੱਕ ਮਾਮਲਾ ਬੜਾ ਭਖਿਆ ਹੋਇਆ ਹੈ, ਜਿਸ ਦੇ ਵਿੱਚ ਇੱਕ ਲੜਕੀ ਦੀ ਵੀਡੀਓ ਹੈ ਜਿਹੜੀ ਬੀਤੇ ਕੁਝ ਦਿਨ ਪਹਿਲਾਂ ਲੀਕ ਹੁੰਦੀ ਹੈ ਔਰ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਕਈ ਪੇਜਿਸ ਦੇ ਵੱਲੋਂ ਸਵਾਲ ਵੀ ਚੱਕੇ ਗਏ। ਜਦੋਂ ਲੜਕੀ ਨੇ ਆਪਣਾ ਪੱਖ ਰੱਖਿਆ ਵੀ ਕਿਸ ਤਰੀਕੇ ਦੇ ਨਾਲ ਉਸ ਦੀ ਵੀਡੀਓ ਲੀਕ ਹੋਈ ਤੇ ਇਸ ਦੇ ਪਿੱਛੇ ਜ਼ਿੰਮੇਵਾਰ ਕੌਣ ਹੈ, ਤਾਂ ਉਸ ਤੋਂ ਬਾਅਦ ਇਹ ਜਦੋਂ ਵੀਡੀਓ ਵਾਇਰਲ ਹੁੰਦੀ ਹੈ, ਇਹ ਮਾਮਲਾ ਭਖਦਾ ਹੈ, ਤਾਂ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਵੀ ਸੂ ਮੋਟੋ ਨੋਟਿਸ ਜਿਹੜਾ ਉਹ ਜਾਰੀ ਕੀਤਾ ਗਿਆ ਹੈ। ਹੁਣ ਤਾਂ ਇਸ ਦੇ ਵਿੱਚ ਪਰਿਵਾਰ ਦੇ ਉੱਤੇ ਜੋ ਬੀਤ ਰਹੀ ਹੈ ਉਹਦੇ ਬਾਰੇ ਵੀ ਗੱਲ ਕਰਾਂਗੇ ਔਰ ਇਸ ਦੇ ਨਾਲ ਨਾਲ ਇਹਦੇ ਦੋਨੋਂ ਪੱਖਾਂ ਦੇ ਬਾਰੇ ਵੀ ਗੱਲ ਕਰਾਂਗੇ ਕਿ ਇੱਕ ਪਾਸੇ ਅਗਰ ਲੜਕੀ ਹੈ ਤਾਂ ਲੜਕੇ ਦਾ ਵੀ ਪੱਖ ਜਿਹੜਾ ਆ ਉਸ ਦੇ ਵਿੱਚ ਸੁਣਨਾ ਜ਼ਰੂਰ ਲਾਜ਼ਮੀ ਹੋ ਜਾਂਦਾ ਹੈ। ਤਾਂ ਸਾਡੇ ਨਾਲ ਇਸ ਵੇਲੇ ਪ੍ਰੋਫੈਸਰ ਕੋਮਲ ਗੁਰਨੂਰ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਗੁਰਦੀਪ ਜੀ।
ਬਾਈ ਜੀ, ਜਿਵੇਂ ਤੁਸੀਂ ਦੇਖਿਆ ਵੀ ਜਿਹੜੀ ਵੀਡੀਓ ਵਾਇਰਲ ਹੋਈ, ਲੀਕ ਹੋਈ ਉਸ ਲੜਕੀ ਦੀ, ਔਰ ਇਸ ਲੜਕੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਸ ਨੂੰ ਨਸ਼ੀਲਾ ਪਦਾਰਥ ਹੈ ਜਿਹੜਾ ਉਹ ਪਿਲਾਇਆ ਗਿਆ ਕੋਲਡ ਡਰਿੰਕ ਦੇ ਵਿੱਚ ਪਾ ਕੇ, ਉਸ ਤੋਂ ਬਾਅਦ ਉਸ ਦੇ ਨਾਲ ਇਹ ਜਿਹੜੀ ਹਰਕਤ ਕੀਤੀ ਗਈ ਤੇ ਵੀਡੀਓ ਬਣਾਈ ਗਈ ਹੈ ਨਾ। ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ ਕਿ ਇਹ ਮਾਮਲਾ ਜਿਹੜਾ ਪਹਿਲਾਂ ਸੋਸ਼ਲ ਮੀਡੀਆ ਤੇ ਭਖਦਾ ਹੈ, ਵੱਖ-ਵੱਖ ਪੇਜਾਂ ਦੇ ਵੱਲੋਂ ਵੀਡੀਓਜ਼ ਪਾਈਆਂ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਹੁਣ ਜਿਹੜਾ ਐਕਸ਼ਨ ਲਿਆ ਗਿਆ ਹੈ, ਕੀ ਲੱਗਦਾ ਹੈ ਇਸ ਪਿੱਛੇ?
ਗੁਰਦੀਪ ਜੀ, ਸਭ ਤੋਂ ਪਹਿਲਾਂ ਤਾਂ ਮੈਂ ਉਸ ਕੁੜੀ ਦੀ ਦਲੇਰੀ ਨੂੰ ਸਲਾਮ ਕਰਦਾ।
ਕਿਉਂਕਿ ਇੱਦਾਂ ਦੇ ਅਨੇਕ ਕੇਸ ਹੁੰਦੇ ਆ ਸਾਡੇ ਸਮਾਜ ਦੇ ਵਿੱਚ, ਜਿਹਦੇ 'ਚ ਸਿਰਫ ਇਸ ਗੱਲ ਕਰਕੇ ਦੱਬ ਜਾਂਦੇ ਆ ਕਿ ਸਾਡੀ ਕਿੱਥੇ ਪਰਿਵਾਰ ਦੀ ਇੱਜ਼ਤ ਨਾ ਖਰਾਬ ਹੋ ਜੇ। ਕਿਉਂਕਿ ਮੈਂ ਬੜੇ ਇੱਦਾਂ ਦੇ ਕੇਸ ਸੁਣੇ ਆ ਅਨਆਫੀਸ਼ੀਅਲੀ, ਜਿਹਦੇ 'ਚ ਕੁੜੀਆਂ ਇਲਜ਼ਾਮ ਲਾਉਂਦੀਆਂ ਕਿ ਮੁੰਡੇ ਸਾਨੂੰ ਬਲੈਕਮੇਲ ਕਰ ਰਹੇ ਆ, ਸਾਡੀਆਂ ਉਹਨਾਂ ਕੋਲ ਵੀਡੀਓਜ਼ ਹੈ, ਸਾਡੀਆਂ ਉਹਨਾਂ ਕੋਲ ਫੋਟੋਗ੍ਰਾਫਸ ਹੈ, ਤਾਂ ਉਹ ਸਾਨੂੰ ਬਲੈਕਮੇਲ ਕਰਦੇ ਆ, ਤਾਂ ਸਾਨੂੰ ਮਿਲਣ ਲਈ ਕਹਿੰਦੇ ਨੇ, ਫੋਰਸਫੁਲੀ ਮਿਲਣ ਲਈ ਕਹਿੰਦੇ ਆ, ਇੱਕ ਰਿਲੇਸ਼ਨ ਬਣਾਉਣ ਲਈ ਕਹਿੰਦੇ ਆ ਫੋਰਸਫੁਲੀ। ਬਟ ਕੁੜੀਆਂ ਤਾਂ ਡਰ ਜਾਂਦੀਆਂ ਨੇ ਕਿ ਉਹ ਇੱਕ ਮਤਲਬ ਕਹਿੰਦੀ ਹੈ ਕਿ ਜੇ ਉਹ ਸਾਡੇ ਪਰਿਵਾਰ ਦੀ ਇੱਜ਼ਤ ਬਣੀ ਹੋਈ ਆ, ਕੱਲ੍ਹ ਨੂੰ ਮੈਂ ਵਿਆਹ ਕਰਾਉਣਾ ਹੈ, ਮੈਂ ਅਗਲੀ ਜ਼ਿੰਦਗੀ ਬਿਤਾਉਣੀ ਹੈ, ਚੰਗੀ ਜ਼ਿੰਦਗੀ ਬਿਤਾਉਣੀ ਹੈ, ਤਾਂ ਜਿਹਦੇ ਕਰਕੇ ਉਹ ਡਰ ਕਰਕੇ ਇਸ ਚੀਜ਼ ਦਾ ਸ਼ਿਕਾਰ ਹੋ ਜਾਂਦੀਆਂ ਨੇ। ਅਤੇ ਇਹ ਤਾਂ ਬੜੀ ਮਤਲਬ ਇਹ ਜਿਹੜਾ ਸਿਲਸਿਲਾ ਕਾਫੀ ਟਾਈਮ ਤੋਂ ਚੱਲਦਾ ਆ ਰਿਹਾ ਅਨਆਫੀਸ਼ੀਅਲੀ। ਤੁਸੀਂ ਵੀ ਸੁਣਦੇ ਹੋਵੋਗੇ, ਜਿਹੜੇ ਲੋਕ ਗੱਲਾਂ ਕਰਦੇ ਆ, ਸੁਸਾਇਟੀ 'ਚ ਵਿਚਰਦੇ ਆ, ਉਹਨਾਂ ਨੂੰ ਪਤਾ ਹੈ ਇੱਕ ਇਹ ਜਿਹੜੀ ਬਿਮਾਰੀ ਗੰਦੀ ਲੱਗੀ ਹੋਈ ਆ ਨਾ ਬਲੈਕਮੇਲਿੰਗ ਵਾਲੀ, ਇਹ ਬਹੁਤ ਵੱਧ ਚੁੱਕੀ ਸੀ ਅੰਦਰ ਖਾਤੇ। ਬਟ ਇਸ ਭੈਣ ਨੇ ਜਿਹੜੀ ਦਲੇਰੀ ਨਾਲ ਇਹ ਮੁੱਦਾ ਚੱਕਿਆ, ਮੈਨੂੰ ਲੱਗਦਾ ਹੁਣ ਇਹ ਜਿਹੜੇ ਮੁੰਡੇ ਸੋਚ ਰੱਖਦੇ ਆ ਨਾ ਕਿ ਅਸੀਂ ਤੰਗ ਪਰੇਸ਼ਾਨ ਕਰਾਂਗੇ, ਕੁੜੀਆਂ ਦੀਆਂ ਫੋਟੋਆਂ ਖਿੱਚਾਂਗੇ, ਵੀਡੀਓ ਬਣਾਵਾਂਗੇ, ਉਹਨੂੰ ਸ਼ਾਇਦ ਨੱਥ ਪਾਉਣ ਦਾ ਟਾਈਮ ਆ ਗਿਆ। ਇਹ ਇੱਕ ਇੱਥੋਂ ਰੈਵੋਲੂਸ਼ਨ ਖੜਾ ਹੋਊਗਾ ਇਸ ਮੁੱਦੇ ਤੋਂ।
ਕਿ ਇਹ ਵੀਡੀਓ ਵਾਇਰਲ ਹੋਈ ਹੈ, ਉਸ ਤੋਂ ਬਾਅਦ ਵੱਖ-ਵੱਖ ਜਿਹੜੇ ਪੇਜਿਸ ਦੇ ਵੱਲੋਂ ਵੀ ਵੀਡੀਓ ਜਿਹੜੀ ਆ ਲੀਕ ਕੀਤੀ ਗਈ ਹੈ ਨਾ, ਵੀਡੀਓ ਪਾਈ ਗਈ, ਸ਼ਾਰਟਸ ਵੀਡੀਓ ਪਾਈਆਂ ਗਈਆਂ। ਕੀ ਉਹਨਾਂ ਨੂੰ ਵੀ ਜ਼ਿੰਮੇਵਾਰ ਮੰਨਿਆ ਜਾਵੇ ਇਸ ਚੀਜ਼ ਦੇ ਵਿੱਚ ਵੀ ਉਹਨਾਂ ਨੇ ਵੀ ਇਸ ਨੂੰ ਵਾਇਰਲ ਕੀਤਾ?
ਬਿਲਕੁਲ ਬਿਲਕੁਲ ਗੁਰਦੀਪ ਜੀ, ਇਹਦੇ 'ਚ ਸਾਰੇ ਲੋਕ ਜ਼ਿੰਮੇਵਾਰ ਹੈ ਜਿਹੜੇ ਇਸ ਚੀਜ਼ ਨੂੰ ਪ੍ਰਮੋਟ ਕਰਦੇ ਆ, ਅੱਗੋਂ ਸ਼ੇਅਰਿੰਗ ਕਰਦੇ ਆ, ਸਾਰੇ ਜ਼ਿੰਮੇਵਾਰ ਹੈ। ਇਹਦੇ 'ਚ ਸਾਨੂੰ ਇਹ ਰੋਕ ਲਗਾਉਣੀ ਪਊਗੀ, ਸਾਨੂੰ ਆਪਣੇ ਅੰਦਰ ਇੱਕ ਬੇਸਿਕ ਐਥਿਕਸ ਤੇ ਸਿਵਿਕਸ ਰੱਖਣੇ ਪੈਣਗੇ। ਆਪਾਂ ਨੂੰ ਇਹ ਸੋਚਣਾ ਪਊਗਾ ਕਿ ਉਹ ਵੀ ਕਿਸੇ ਦੀ ਧੀ ਭੈਣ ਹੈ, ਆਪਾਂ ਸਿਰਫ ਆਪਣੇ ਐਂਟਰਟੇਨਮੈਂਟ ਲਈ ਕਿਸੇ ਦੀ ਇੱਜ਼ਤ ਦਾ ਮਖੌਲ ਨਾ ਉਡਾਈਏ। ਇਹ ਸਾਡੀ ਵੀ ਇੱਕ ਨੈਤਿਕ ਤੌਰ 'ਤੇ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇੱਕ ਚੰਗੇ ਸਿਟੀਜ਼ਨ ਬਣ ਕੇ ਆਪਣਾ ਯੋਗਦਾਨ ਪਾਈਏ। ਅਤੇ ਚੰਗੇ ਸਿਟੀਜ਼ਨ ਆਪਾਂ ਕਿਵੇਂ ਬਣ ਸਕਦੇ ਹਾਂ? ਜਦੋਂ ਅਸੀਂ ਇਹ ਮਾੜੀਆਂ ਚੀਜ਼ਾਂ ਨੂੰ ਇਗਨੋਰ ਕਰੀਏ। ਕਿਉਂਕਿ ਜਿਹੜੇ ਜਿਹੜੇ ਕ੍ਰਿਮੀਨਲਸ ਨੇ ਨਾ, ਜਾਂ ਜਿਨ੍ਹਾਂ ਦਾ ਕ੍ਰਿਮੀਨਲ ਮਾਈਂਡ ਹੈ, ਉਹ ਕਿਉਂ ਆਪਣਾ ਚਲਾਉਂਦੇ ਨੇ, ਆਪਣੀਆਂ ਮਨਮਾਨੀਆਂ ਕਿਵੇਂ ਕਰ ਜਾਂਦੇ ਨੇ? ਕਿਉਂਕਿ ਉਹਨਾਂ ਨੂੰ ਪਤਾ ਹੈ ਜਿਵੇਂ ਅਸੀਂ ਚਲਾਉਣਾ ਚਾਹੁੰਦੇ ਹਾਂ, ਸਿਸਟਮ ਉਵੇਂ ਚੱਲਦਾ, ਸਾਡੇ ਤੋਂ ਡਰਦਾ। ਇਹ ਹੁਣ ਡਰ ਕ੍ਰਿਮੀਨਲ ਮਾਈਂਡ ਦੇ ਅੰਦਰ ਪਾਉਣ ਦੀ ਲੋੜ ਹੈ। ਜਿੰਨਾ ਆਪਾਂ ਕ੍ਰਿਮੀਨਲ ਮਾਈਂਡਸ ਦੇ ਅੰਦਰ ਡਰ ਪਾਵਾਂਗੇ, ਤਾਂ ਹੀ ਸਾਡੇ ਸਮਾਜ ਦੇ ਵਿੱਚ ਇੱਕ ਚੰਗਾ ਲਾਅ ਐਂਡ ਆਰਡਰ ਸਿਰਜਿਆ ਜਾਊਗਾ, ਤਾਂ ਹੀ ਸਿਰਜਿਆ ਜਾਊਗਾ।
ਲੇਕਿਨ ਇਹਦੇ ਨੱਥ ਪਾਉਣ ਦੀ ਗੱਲ ਕਰਦੇ ਪਏ ਆ, ਜਿਵੇਂ ਕਿ ਅੱਜ ਜਿਸ ਤਰੀਕੇ ਨਾਲ ਉਹਨਾਂ ਨੇ ਬਿਆਨ ਦਿੱਤੇ ਹੈ ਕਿ ਉਹ ਲੜਕਾ ਸੀਗਾ ਜਿਹੜਾ ਉਸ ਦੇ ਨਾਲ ਰਿਲੇਸ਼ਨ ਦੇ ਵਿੱਚ ਜਦੋਂ ਆਏ ਨੇ, ਪਹਿਲਾਂ ਉਹ ਟਰੈਕਟਰ ਲੈਣ ਗਏ, ਉੱਥੇ ਉਹਨਾਂ ਨਾਲ ਗੱਲਬਾਤ ਹੋਈ, ਜਿਵੇਂ ਕਹਿ ਦਈਏ ਕਿ ਉਹ ਮੈਸੇਜ ਆਇਆ ਇੰਸਟਾਗ੍ਰਾਮ ਦੇ ਥਰੂ ਤੇ ਉਹਨਾਂ ਦੀ ਦੋਸਤੀ ਹੋਈ, ਘਰੇ ਦੱਸਿਆ ਗਿਆ, ਮਾਤਾ ਪਿਤਾ ਇਨਵੋਲਵ ਹੋਏ, ਫੈਮਿਲੀ ਜਿਹੜੀ ਆ ਇਨਵੋਲਵ ਹੋਈ ਉਸ ਦੇ ਵਿੱਚ। ਇਨਵੋਲਵਮੈਂਟ ਹੋਣ ਤੋਂ ਬਾਅਦ ਫਿਰ ਉਸ ਤੋਂ ਬਾਅਦ ਵਿਆਹ ਦੀ ਗੱਲ ਚੱਲਦੀ ਹੈ। ਲੱਗਦਾ ਕਿ ਅਜਿਹਾ ਜੀਵਨ ਸਾਥੀ ਹੈ ਜਿਹੜਾ ਅਗਰ, ਹਾਲਾਂਕਿ ਇਹ ਮੈਟਰ ਆਫ ਕੋਰਟ ਬਣ ਗਿਆ ਹੁਣ ਇਸ ਚੀਜ਼ ਦੇ ਵਿੱਚ, ਪਰ ਇਹ ਇੱਦਾਂ ਦੇ ਸਾਥੀ ਦਾ ਹੋਣਾ ਕਿੰਨਾ ਕੁ ਗਲਤ ਹੋ ਸਕਦਾ ਕਿਸੇ ਦੇ ਲਈ ਵੀ?
ਦੇਖੋ ਗੁਰਦੀਪ ਜੀ, ਪਹਿਲੇ ਤਾਂ ਸਾਨੂੰ ਜਦੋਂ ਆਪਾਂ ਕਿਸੇ ਨਾਲ ਗੱਲਬਾਤ ਕਰਦੇ ਹਾਂ, ਪਹਿਲੇ ਤਾਂ ਸਾਨੂੰ ਉਹਦੀ ਨੀਅਤ ਦਾ ਪਤਾ ਲੱਗਣਾ ਬਹੁਤ ਜ਼ਰੂਰੀ ਹੈ ਕਿ ਉਹ ਬੰਦੇ ਦੀ ਨੀਅਤ ਕੀ ਹੈ। ਦੇਖੋ, ਜਿਹੜਾ ਬੰਦਾ ਤੁਹਾਨੂੰ ਮਿਲ ਰਿਹਾ, ਤੁਹਾਡੇ ਨਾਲ ਫੋਟੋ ਕਰ ਰਿਹਾ, ਤੁਹਾਡੇ ਨਾਲ ਵੀਡੀਓ ਬਣਾ ਰਿਹਾ, ਪਹਿਲੀ ਗੱਲ ਨੀਅਤ ਇੱਥੇ ਹੀ ਸ਼ੱਕੀ ਹੋ ਜਾਂਦੀ ਹੈ। ਮੇਰੀ ਕੁੜੀਆਂ ਨੂੰ ਵੀ ਬੇਨਤੀ ਆ ਕਿ ਤੁਸੀਂ ਵੀਡੀਓ ਬਣਵਾਉਣ ਕਿਉਂ ਦਿੰਦੇ ਹੋ, ਤੁਸੀਂ ਆਹ ਫੋਟੋਆਂ ਖਿੱਚਣ ਕਿਉਂ ਦਿੰਦੇ ਹੋ?
ਅਗਲੀ ਕਹਦੇ ਵੀ ਮੈਨੂੰ ਤਾਂ ਪਤਾ ਵੀ ਨਹੀਂ ਲੱਗਿਆ ਹੈਗਾ ਵੀ ਕਦੋਂ ਬਣਾ ਲਈ।
ਨਹੀਂ, ਜਦੋਂ ਤੱਕ ਦੇਖੋ, ਜਦੋਂ ਤੱਕ ਵਿਆਹ ਨਹੀਂ ਹੁੰਦਾ, ਕਿਉਂ ਆਪਾਂ ਇੰਨੀ ਛੂਟ ਦੇ ਦਿੰਦੇ ਹਾਂ, ਕਿਉਂ ਆਪਾਂ ਇੰਨਾ ਬਲਾਈਂਡ ਟਰਸਟ ਕਰ ਲੈਂਦੇ ਹਾਂ? ਆਪਾਂ ਨੂੰ ਕੀ ਪਤਾ ਬੰਦੇ ਦੇ ਅੰਦਰ ਕੀ ਹੈ। ਕਈ ਵਾਰੀ ਬੰਦਾ ਠੀਕ ਹੈ, ਵੱਡੇ ਵੱਡੇ ਵਾਅਦੇ ਕਰਕੇ ਝੂਠੇ ਪਿਆਰ 'ਚ ਫਸਾ ਕੇ ਕਈ ਵਾਰੀ ਮਿਸਯੂਜ਼ ਕਰ ਲੈਂਦਾ ਫੀਲਿੰਗਸ ਨੂੰ, ਬਟ ਆਪਾਂ ਵੀ ਤਾਂ ਥੋੜ੍ਹੇ ਅਵੇਅਰ ਹੋ ਕੇ ਚੱਲੀਏ, ਆਪਾਂ ਵੀ ਤਾਂ ਚੁਕੰਨੇ ਹੋ ਕੇ ਚੱਲੀਏ, ਆਪਾਂ ਬਿਲਕੁਲ ਵੀ ਬਲਾਈਂਡ ਨਾ ਚੱਲੀਏ ਨਾ। ਆਪਾਂ ਇਹ ਬਲਾਈਂਡ ਚੱਲਣ ਦਾ ਹੀ ਸ਼ਿਕਾਰ ਹੁੰਦਾ ਨਾ ਕਿ ਜਿਹੜੇ ਮੁੰਡੇ ਉਹ ਮਿਸਯੂਜ਼ ਕਰਦੇ ਆ ਤੇ ਬਲੈਕਮੇਲ ਕਰਦੇ ਆ, ਤੰਗ ਪਰੇਸ਼ਾਨ ਕਰਦੇ ਆ, ਮੈਂਟਲੀ ਹਰਾਸ ਕਰਦੇ ਆ। ਗੁਰਦੀਪ ਜੀ, ਸਾਡੇ ਦੇਸ਼ ਦਾ ਜੇ ਤੁਸੀਂ ਰਿਕਾਰਡ ਕਢਾਓਗੇ ਨਾ ਕਿ ਜਿਹੜੀਆਂ ਕੁੜੀਆਂ ਨੇ ਸੁਸਾਈਡਸ ਕੀਤੇ ਆ ਸਾਡੇ ਮੁਲਕ 'ਚ, ਤੇ ਅਨਟੋਲਡ ਰੀਜ਼ਨ ਇਹ ਹੋਊਗਾ, ਵਨ ਆਫ ਦੀ, ਇਹ ਵਾਲਾ one of the untold reason ਹੋਏਗਾ ਜਿਹੜਾ ਕਿ ਕੁੜੀ ਕਿਸੇ ਨੂੰ ਦੱਸ ਨਹੀਂ ਪਾਈ ਹੋਊਗੀ ਕਿ ਆਹ ਚੀਜ਼ ਕਰਕੇ ਮੈਨੂੰ ਸ਼ਿਕਾਰ ਹੋਣਾ ਪਿਆ, ਮੈਨੂੰ ਮੈਂਟਲੀ ਹਰਾਸਮੈਂਟ ਫੇਸ ਕਰਨਾ ਪਿਆ, ਮੈਨੂੰ ਮੇਰਾ ਮਤਲਬ ਸਟ੍ਰੈਸ ਲੈਵਲ ਇੰਨਾ ਵੱਧ ਗਿਆ, ਮੈਨੂੰ ਇਸੇ ਡਰ ਨੇ ਮੈਨੂੰ ਖਤਮ ਕਰਤਾ ਕਿ ਕੱਲ੍ਹ ਨੂੰ ਜੇ ਉਹ ਚੀਜ਼ ਜਾਂ ਉਹ ਵੀਡੀਓ ਜਾਂ ਉਹ ਫੋਟੋਗ੍ਰਾਫ ਮੇਰੇ ਘਰਦਿਆਂ ਦੇ ਸਾਹਮਣੇ ਆ ਗਈ, ਮੈਂ ਨਜ਼ਰਾਂ ਨਹੀਂ ਮਿਲਾ ਪਾਊਂਗੀ। ਉਹ ਇਹ ਡਰ ਕਰਕੇ ਉਹ ਆਪਣੀ ਜ਼ਿੰਦਗੀ ਖਤਮ ਕਰ ਲੈਂਦੀ ਆ।
ਜਿਵੇਂ ਇਹਦੇ ਵਿੱਚ ਇਹ ਹੋਇਆ ਵੀ ਉਹ ਫੈਮਿਲੀ ਤੱਕ ਦੱਸਿਆ ਗਿਆ ਗੱਲ ਨੂੰ ਹਨਾ, ਫਿਰ ਉਸ ਤੋਂ ਬਾਅਦ ਇਹ ਐਕਸ਼ਨ ਲੈਣ ਦੇ ਲਈ ਕਹਿੰਦੇ ਦਰ ਦਰ ਠੋਕਰਾਂ ਖਾਣੀਆਂ ਪੈ ਗਈਆਂ, ਥਾਣੇ ਪਹੁੰਚੇ ਤਾਂ ਉਹ ਰਿਪੋਰਟ ਦੇ ਵਿੱਚ ਵੀ ਉਹਨਾਂ ਦਾ ਫੋਨ ਫਰੋਲਿਆ ਗਿਆ, ਲੜਕੀ ਦਾ ਫੋਨ ਜਿਹੜਾ ਫਰੋਲਿਆ ਗਿਆ ਵੀ ਹਾਂ ਵੀ ਤੁਹਾਡਾ ਵੀ ਫੋਨ ਚੈੱਕ ਕੀਤਾ ਜਾਊਗਾ ਵੀ ਤੁਹਾਡੇ ਫੋਨ ਦੇ ਵਿੱਚੋਂ ਵੀ ਕੋਈ ਕਿਸੇ ਤਰੀਕੇ ਨਾਲ ਮੈਸੇਜ ਗਿਆ ਹੋਵੇ ਜਾਂ ਅਪਲੋਡਿੰਗ ਹੋਈ ਹੋਵੇ ਨਾ, ਵੀ ਅਸੀਂ ਉਹ ਵੀ ਚੀਜ਼ ਚੈੱਕ ਕਰਨੀ ਹੈ। ਤਾਂ ਲੜਕੀ ਦਾ ਕਹਿਣਾ ਸੀਗਾ ਕਿ ਮੈਨੂੰ ਉੱਥੇ ਵੀ ਹਰਾਸਮੈਂਟ ਹੋਈ ਹੈ, ਵੀ ਉੱਥੇ ਵੀ ਪ੍ਰਸ਼ਾਸਨ ਦੇ ਵੱਲੋਂ ਹਰਾਸਮੈਂਟ ਹੋਈ।
ਦੇਖੋ ਗੁਰਦੀਪ ਜੀ, ਆਪਣੇ ਸਿਸਟਮ 'ਚ ਹਰਾਸਮੈਂਟ ਕਿੱਥੇ ਨਹੀਂ ਹੈਗੀ। ਆਪਾਂ ਕੋਈ ਵੀ ਆਪਣਾ ਕੰਮ ਕਰਾਉਣ ਜਾਂਦੇ ਹਾਂ ਜਾਂ ਇਨਸਾਫ ਲੈਣ ਜਾਂਦੇ ਹਾਂ, ਆਪਾਂ ਨੂੰ ਕਿੱਥੇ ਸਿੱਧੇ ਪੈਰ ਆਪਾਂ ਨੂੰ ਇਨਸਾਫ ਮਿਲ ਜਾਂਦਾ? ਧੱਕੇ ਤਾਂ ਆਪਣੇ ਸਿਸਟਮ 'ਚ ਵੈਸੇ ਹੀ ਲਿਖੇ ਹੋਏ ਆ। ਤਾਈ ਤਾਂ ਲਿੰਕ ਕਲਚਰ ਚੱਲਦਾ, ਤਾਈ ਤਾਂ ਫੋਨ ਕਲਚਰ ਚੱਲਦਾ, ਤਾਈ ਤਾਂ ਸਾਡਾ ਮਤਲਬ ਹਰ ਬੰਦਾ ਕਹੂਗਾ ਕਿ ਮੇਰਾ ਫਲਾਣੇ ਇਨਫਲੂਐਂਸ਼ੀਅਲ ਬੰਦੇ ਨਾਲ ਲਿੰਕ ਹੈ ਤਾਂ ਉਹ ਤੋਂ ਮੈਂ ਫੋਨ ਕਰਾਊਂਗਾ ਤਾਂ ਕੰਮ ਕਰਾਊਂਗਾ। ਕਿਉਂ ਲਿੰਕ ਹੈ? ਕਿਉਂਕਿ ਪਤਾ ਸਿਸਟਮ 'ਚ ਹਰਾਸਮੈਂਟ ਹੈ, ਸਿਸਟਮ 'ਚ ਧੱਕੇ ਆ, ਤਾਂ ਹੀ ਹਰ ਬੰਦਾ ਕਹਿੰਦਾ ਮੇਰਾ ਫਲਾਣਾ ਬੰਦਾ, ਤੈਨੂੰ ਪਤਾ ਮੇਰਾ MLA ਨਾਲ ਲਿੰਕ ਆ, ਮੇਰਾ MP ਨਾਲ ਲਿੰਕ ਆ, ਮੇਰਾ SP ਨਾਲ ਲਿੰਕ ਆ, ਮੇਰਾ DC ਨਾਲ ਲਿੰਕ ਆ। ਕਿਉਂ ਲਿੰਕ ਹੈ? ਕਿਉਂਕਿ ਉਹਨੂੰ ਪਤਾ ਹੈ ਸਾਡੇ ਸਿਸਟਮ 'ਚ ਸਾਨੂੰ ਹਰਾਸ ਕੀਤਾ ਜਾਂਦਾ। ਉਸ ਹਰਾਸਮੈਂਟ ਤੋਂ ਬਚਣ ਲਈ ਉਹ ਲਿੰਕ ਬਣਾਉਂਦੇ ਨੇ। ਤਾਂ ਲਿੰਕ ਕੀ ਹੈ? ਗੁਲਾਮੀ। ਇਹ ਇਨਫਲੂਐਂਸ਼ੀਅਲ ਬੰਦਿਆਂ ਨੇ ਆਮ ਲੋਕਾਂ ਨੂੰ ਗੁਲਾਮ ਬਣਾਇਆ ਹੋਇਆ ਮੈਂਟਲੀ ਤੌਰ ਤੇ, ਮਾਨਸਿਕ ਤੌਰ ਤੇ। ਮੈਂ ਤਾਂ ਇਹਦੀ ਟਰਮ ਵੀ ਦਿੱਤੀ ਹੋਈ ਹੈ, ਮਾਡਰਨ ਗੁਲਾਮੀ ਚੱਲ ਰਹੀ ਹੈ। ਪਹਿਲੇ ਆਪਾਂ ਨੂੰ ਮਾਡਰਨ ਗੁਲਾਮੀ ਤੋਂ ਵੀ ਆਜ਼ਾਦੀ ਲੈਣ ਦੀ ਲੋੜ ਹੈ।
ਇਹ ਚੀਜ਼ ਕੀ, ਮਾਡਰਨ ਗੁਲਾਮੀ ਦਾ ਮਤਲਬ ਕੀ ਹੈ ਤੁਹਾਡਾ?
ਮਾਡਰਨ ਗੁਲਾਮੀ ਇਹੀ ਹੈ, ਜਦੋਂ ਆਪਾਂ ਲੋਕਾਂ 'ਚ ਬੈਠਦੇ ਹਾਂ, ਵਿਚਰਦੇ ਹਾਂ। ਜਦੋਂ ਮੈਂ ਆਮ ਤੌਰ 'ਤੇ ਉਦਾਹਰਨ ਦਿੰਦਾ, ਜਦੋਂ ਵੋਟਾਂ ਦਾ ਦਿਨ ਹੁੰਦਾ ਤੇ ਮੈਂ ਲੋਕਾਂ ਨਾਲ ਜਦੋਂ ਡਿਸਕਸ ਕਰਦਾ ਕਿਹਨੂੰ ਵੋਟ ਪਾ ਰਹੇ ਹੋ, ਉਹ ਯਾਰ ਸਾਡਾ ਨਾ ਫਲਾਣੇ ਭਾਜੀ ਨਾਲ ਪਿਆਰ ਬੜਾ, ਉਹ ਨਾ ਸਾਡੇ ਭੋਗ ਤੇ ਪਹੁੰਚ ਗਏ ਸੀ, ਉਹ ਨਾ ਸਾਡੇ ਫੰਕਸ਼ਨ ਤੇ ਪਹੁੰਚੇ ਆ, ਉਹ ਸਾਡੇ ਦੁੱਖ ਸੁੱਖ ਤੇ ਸਾਡੇ ਨਾਲ ਖੜ੍ਹੇ ਆ। ਤੇ ਜੇ ਮੈਂ ਪੁੱਛਾਂ ਕਿ ਜਿਹਨੂੰ ਤੁਸੀਂ ਵੋਟ ਪਾਉਣਾ ਚਾਹੁੰਦੇ ਹੋ ਉਹਦਾ ਵਿਜ਼ਨ ਕੀ ਹੈ, ਉਹਦਾ ਰੋਡ ਮੈਪ ਕੀ ਹੈ, ਉਹਦੇ ਕੋਲ ਏਜੰਡਾ ਕੀ ਹੈ, ਉਹਦਾ ਜਵਾਬ ਨਹੀਂ। ਪਰ ਫਿਰ ਵੀ ਸਾਡਾ ਪਿਆਰ ਉਹਨਾਂ ਨਾਲ ਵਧੀਆ, ਭਾਵੇਂ ਉਹ ਤੁਹਾਡਾ ਫਿਊਚਰ ਖਾ ਗਿਆ ਹੋਵੇ, ਪਰ ਅਸੀਂ ਉਹਨੂੰ ਘਰ ਬੁਲਾ ਕੇ ਰੋਟੀ ਜ਼ਰੂਰ ਖਵਾਉਣੀ ਆ। ਮਤਲਬ ਇਹ ਕੀ ਹੈ, ਮਾਡਰਨ ਗੁਲਾਮੀ ਹੈ? ਜੇ ਆਪਾਂ ਸਾਡੇ ਵਰਗੇ ਨੌਜਵਾਨਾਂ ਦਾ ਚੰਗਾ ਭਵਿੱਖ ਦੇ ਕੇ ਅਸੀਂ ਵੋਟ ਨਹੀਂ ਪਾਵਾਂਗੇ, ਵਿਜ਼ਨ ਨੂੰ ਦੇ ਕੇ ਵੋਟ ਨਹੀਂ ਪਾਵਾਂਗੇ, ਸਿਰਫ ਲਿੰਕ ਕਲਚਰ ਨੂੰ ਫੋਲੋ ਕਰਕੇ ਵੋਟ ਪਾਵਾਂਗੇ, ਜਾਂ ਸਾਡੀ ਬਰਾਦਰੀ ਦਾ ਜਾਂ ਸਾਡਾ ਧਰਮ ਦਾ ਸਿਰਫ ਇਹ ਦੇ ਕੇ ਵੋਟ ਪਾਵਾਂਗੇ, ਫਿਰ ਦੇਸ਼ ਜਾਂ ਪੰਜਾਬ ਖੜਾ ਕਿਵੇਂ ਹੋਊਗਾ?
ਜਿਵੇਂ ਕਿ ਇਹਦੇ ਵਿੱਚ ਵੀ ਦੇਖਣ ਨੂੰ ਮਿਲਿਆ, ਬੋਲਿਆ ਗਿਆ, ਜਿਵੇਂ ਸੁਣਨ ਦੇ ਵਿੱਚ ਗੱਲਾਂ ਆਈਆਂ ਨੇ ਜਿਵੇਂ ਵੀ ਇਹਨਾਂ ਦਾ ਵਾ ਜਿਹੜਾ ਲੜਕਾ ਜਿਸ ਦੇ ਉੱਤੇ ਇਲਜ਼ਾਮ ਲਗਾਏ ਗਏ ਲੜਕੀ ਦੇ ਵੱਲੋਂ, ਤਾਂ ਉਹਨਾਂ ਦਾ ਵੀ ਲਿੰਕ ਹੈ ਜਿਹੜਾ ਕਿਸੇ ਵੱਡੇ ਲੀਡਰ ਦੇ ਨਾਲ ਸੀਗਾ।
ਹੂੰ ਹੂੰ
ਤੇ ਉਸ ਤੋਂ ਬਾਅਦ ਉਸ ਨੇ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਵੀ ਉਸ ਲੀਡਰ ਦੇ ਪੀਏ ਨੇ ਇੱਕ ਪੁਲਿਸ ਅਫਸਰ ਬਣ ਕੇ ਗੱਲ ਕੀਤੀ, ਬਿਆਨ ਲਏ ਗਏ, ਬਿਆਨ ਲਿਖੇ ਗਏ ਉਸ ਲੜਕੀ ਦੇ।
ਹੂੰ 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 ਹੂੰ
ਤੇ ਜਦੋਂ ਪ੍ਰਸ਼ਾਸਨ ਦੇ ਵੱਲੋਂ ਕਾਲ ਕੀਤੀ ਗਈ ਲੜਕੀ ਨੂੰ ਜਾਂ ਪਹੁੰਚ ਕੀਤੀ ਗਈ ਲੜਕੀ ਦੇ ਵੱਲੋਂ ਪ੍ਰਸ਼ਾਸਨ ਤੱਕ, ਤਾਂ ਉਹ ਕਹਿੰਦੇ ਵੀ ਬਿਆਨ ਤਾਂ ਸਾਡੇ ਹੋ ਚੁੱਕੇ ਨੇ ਪਹਿਲਾਂ।
ਹੂੰ ਹੂੰ
ਤਾਂ ਕੀ ਇਹ ਮੰਨ ਸਕਦੇ ਵੀ ਉਸ ਬੰਦੇ ਦਾ ਵੀ ਓਨਾ ਹੀ ਰੋਲ ਹੈ ਕਿ ਉਸ ਤੇ ਵੀ ਓਨਾ ਐਕਸ਼ਨ ਹੋਣਾ ਚਾਹੀਦਾ ਜਿਹੜਾ ਪੀਏ ਬਣ?
ਹੂੰ ਦੇਖੋ ਗੁਰਦੀਪ ਜੀ, ਇਹ ਤਾਂ ਜਦੋਂ ਤੱਕ ਨਿਰਪੱਖ ਜਾਂਚ ਨਹੀਂ ਹੁੰਦੀ ਨਾ, ਇਨਵੈਸਟੀਗੇਸ਼ਨ ਨਹੀਂ ਹੁੰਦੀ ਪ੍ਰੋਪਰ, ਉਦੋਂ ਤੱਕ ਆਪਾਂ ਕਮੈਂਟ ਨਹੀਂ ਕਰ ਸਕਦੇ। ਸਾਨੂੰ ਨਹੀਂ ਪਤਾ ਅੰਦਰ ਖਾਤੇ ਕੀ ਹੈ। ਪਰ ਜੋ ਪ੍ਰਾਈਮਾ ਫਸਾਈ ਜੋ ਅਸੀਂ ਮਹਿਸੂਸ ਕਰ ਪਾ ਰਹੇ ਹਾਂ, ਜਾਂ ਜਦੋਂ ਆਪਾਂ ਲੜਕੀ ਦਾ ਇੰਟਰਵਿਊ ਸੁਣਿਆ ਜਾਂ ਉਹਦਾ ਬਿਆਨ ਸੁਣਿਆ, ਜੋ ਮਹਿਸੂਸ ਕਰ ਪਾ ਰਹੇ ਹਾਂ, ਉਹਦੇ 'ਚ ਤਾਂ ਇਹ ਲੱਗਦਾ ਕਿ ਆਪਣੇ ਸਿਸਟਮ 'ਚ ਕਾਫੀ ਸੁਧਾਰ ਦੀ ਲੋੜ ਹੈ। ਸਭ ਤੋਂ ਪਹਿਲਾਂ ਤਾਂ ਮੈਂ ਮਾਪਿਆਂ ਨੂੰ ਕਹਿਣਾ ਚਾਹੁੰਦਾ ਕਿ ਆਪਣੇ ਸਪੈਸ਼ਲੀ ਮੁੰਡਿਆਂ ਨੂੰ ਤੇ ਕੁੜੀਆਂ ਨੂੰ, ਦੋਨਾਂ ਨੂੰ, ਅੱਜ ਮਾਹੌਲ ਇਹ ਨਹੀਂ ਕਿ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਤਾੜੀ ਦੋਨੋਂ ਹੱਥਾਂ ਨਾਲ ਵੱਜਦੀ ਹੈ। ਪਹਿਲੇ ਆਪਣੇ ਆਪਣੇ ਬੱਚਿਆਂ ਨੂੰ ਚੰਗਾ ਇਨਸਾਨ ਬਣਾਈਏ, ਚੰਗੇ ਸੰਸਕਾਰ ਦਿਓ ਉਹਨਾਂ ਨੂੰ, ਤਾਂ ਜੋ ਚੰਗੀ ਸੋਚ ਨਾਲ ਵਿਚਰੇ ਸੁਸਾਇਟੀ 'ਚ। ਆਪਾਂ ਦੇਖੋ ਇਹਦੇ 'ਚ ਕਿੱਥੇ ਨਾ ਕਿੱਥੇ ਕਮੀਆਂ ਸਾਡੀ ਪਰਵਰਿਸ਼ 'ਚ ਵੀ ਹੈ, ਸਾਡੀ ਸਕੂਲਿੰਗ 'ਚ ਵੀ ਹੈ। ਆਪਾਂ ਜੋੜਿਆ ਨੂੰ ਉਹਨਾਂ ਨੂੰ, ਆਪਾਂ ਜੜ੍ਹਾਂ ਨਾਲ ਨਹੀਂ ਜੋੜਿਆ ਉਹਨਾਂ ਨੂੰ, ਆਪਾਂ ਇੱਜ਼ਤ ਕਰਨੀ ਨਹੀਂ ਸਿਖਾ ਰਹੇ। ਵੀ should teach ਕਿ ਐਵਰੀ ਪਰਸਨ is important. ਕੋਈ ਇੱਥੇ ਨੀਵਾਂ ਨਹੀਂ ਹੈ, ਕੋਈ ਉੱਚਾ ਨਹੀਂ ਹੈ। ਆਪਾਂ ਸਿਖਾਉਂਦੇ ਹਾਂ। ਅੱਜ ਵੀ ਆਪਾਂ ਬੁੱਲੀ ਸਿਸਟਮ ਦੇਖਦੇ ਆ ਕਿੰਨਾ ਹੈਗਾ। ਕੋਈ ਜੇ ਕੋਈ ਦੂਸਰੀ ਜਾਤ ਦਾ, ਉਹਨੂੰ ਫਲਾਣਾ ਛੇੜਨਾ ਬੁਲਾਉਣ ਲੱਗ ਜਾਣਗੇ, ਜਾਂ ਕੋਈ ਹੋਰ ਜਾਤ ਦਾ ਉਹਨੂੰ। ਆਪਾਂ ਸਿਖਾ ਕੀ ਰਹੇ ਹਾਂ, ਆਪਾਂ ਟੀਚਿੰਗਸ ਕੀ ਦੇ ਰਹੇ ਹਾਂ ਬੱਚਿਆਂ ਨੂੰ? ਤੇ ਜਿੱਦਾਂ ਦੀ ਟੀਚਿੰਗਸ ਦੇਵਾਂਗੇ ਉੱਦਾਂ ਦੇ ਰਿਜ਼ਲਟ ਆਉਣਗੇ। ਹੁਣ ਜੇ ਆਹ ਰਿਜ਼ਲਟ ਹੈ, ਇਹ ਇੱਦਾਂ ਦੀਆਂ ਮਾੜੀ ਟੀਚਿੰਗਸ ਕਰਕੇ ਹੀ ਆ। ਚੰਗੇ ਇਨਸਾਨ ਬਣਾਓ। ਜਦੋਂ ਆਪਾਂ ਚੰਗੇ ਇਨਸਾਨ ਬਣਾਵਾਂਗੇ, ਸਾਡੇ ਸਿਸਟਮ 'ਚ ਵੈਸੇ ਹੀ ਸੁਧਾਰ ਹੋ ਜਾਊਗਾ। ਬਟ ਇਹ ਹੈ ਕਿ ਜਿਹੜਾ ਆਹ ਵਾਲੀ ਚੀਜ਼ ਸੀ ਨਾ ਗੁਰਦੀਪ ਜੀ, ਅਨਆਫੀਸ਼ੀਅਲੀ ਮੈਂ ਕਹਿ ਰਿਹਾ, ਮੈਂ ਬਹੁਤ ਵਾਰੀ ਸੁਣਿਆ ਸੀ ਕਿ ਕੁੜੀਆਂ ਇਸ ਚੀਜ਼ ਤੋਂ ਬਹੁਤ ਡਰਦੀਆਂ ਸੀ ਕਿ ਮੁੰਡੇ ਕੋਲ ਮੇਰੀ ਆਹ ਫੋਟੋਗ੍ਰਾਫ ਹੈ, ਮੁੰਡੇ ਕੋਲ ਮੇਰੀ ਆਹ ਵੀਡੀਓ ਹੈ, ਤੇ ਉਹ ਡਰ ਡਰ ਕੇ ਜ਼ਿੰਦਗੀ ਜਿੰਦੀਆਂ ਸੀ ਕਿ ਕਿੱਥੇ ਉਹ ਰਿਲੀਜ਼ ਨਾ ਕਰਦੇ, ਸੋਸ਼ਲ ਮੀਡੀਆ ਤੇ ਨਾ ਪਾ ਦੇ।
ਉਹ ਆਵਾਜ਼ ਚੱਕਣ ਤੋਂ ਵੀ ਡਰਦੀਆਂ ਸੀ, ਕੰਪਲੇਂਟ ਦੇਣ ਤੋਂ ਵੀ ਡਰਦੀਆਂ ਸੀ। ਡਰਦੀਆਂ ਕਿਉਂ ਸੀ? ਕਿ ਸਾਡੇ ਮਾਪਿਓ ਦੀ ਇੱਜ਼ਤ ਪੈਰਾਂ 'ਚ ਰੁੱਲ ਜਾਣੀ ਹੈ, ਰਿਸ਼ਤੇਦਾਰਾਂ 'ਚ ਰੁੱਲ ਜਾਣੀ ਹੈ ਇੱਜ਼ਤ, ਕੱਲ੍ਹ ਨੂੰ ਮੇਰਾ ਵਿਆਹ ਨਹੀਂ ਹੋਣਾ। ਉਹ ਇਸ ਡਰ ਕਰਕੇ ਕੁਝ ਦੱਸ ਨਹੀਂ ਪਾਉਂਦੀਆਂ ਸੀ ਤੇ ਦਰਦ ਅੰਦਰ ਹੀ ਅੰਦਰ ਸਹਿੰਦੀਆਂ ਰਹਿੰਦੀਆਂ ਸੀ। ਤੇ ਕਿੰਨੀ ਨਰਕ ਭਰੀ ਜ਼ਿੰਦਗੀ ਹੁੰਦੀ ਆ ਉਹਨਾਂ ਦੀ। ਮਹਿਸੂਸ ਤਾਂ ਕਰੋ, ਸੋਚੋ ਤਾਂ ਸਹੀ, ਇਹਦੇ ਤੇ ਕਦੇ ਤਾਂ ਕਦੇ ਨੱਥ ਪਾਉਣ ਦੀ ਲੋੜ ਹੈ। ਤੇ ਇਸ ਕਰਕੇ ਮੈਂ ਕਹਿੰਦਾ ਇਹ ਇੱਕ ਰੈਵੋਲੂਸ਼ਨਰੀ ਸਟੈਪ ਹੈ। ਜੇ ਉਹ ਕੁੜੀ ਬਾਹਰ ਆਈ ਹੈ, ਮੈਂ ਉਸ ਚੀਜ਼ ਦੀ ਸਪੋਰਟ ਕਰਦਾ, ਸ਼ਲਾਘਾ ਕਰਦਾ ਉਸ ਭੈਣ ਨੂੰ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਮੁੰਡਿਆਂ ਨੂੰ ਵੀ ਕਿ ਇੱਦਾਂ ਦੀਆਂ ਮਾੜੀਆਂ ਹਰਕਤਾਂ ਨਾ ਕਰੋ। ਕਿਉਂ ਤੁਸੀਂ ਸਾਡੇ ਪੰਜਾਬ ਦਾ ਨਾਮ ਖਰਾਬ ਕਰ ਰਹੇ ਹੋ? ਸਾਡਾ ਪੰਜਾਬ ਗੁਰੂਆਂ, ਪੀਰਾਂ, ਸ਼ਹੀਦਾਂ ਦਾ ਪੰਜਾਬ। ਆਪਾਂ ਤਾਂ ਇੱਜ਼ਤਾਂ ਦੇ ਰਖਵਾਲੇ ਗਿਣੇ ਜਾਂਦੇ ਹਾਂ। ਜੇ ਆਪਾਂ ਆਪਣਾ ਇਤਿਹਾਸ ਪੜ੍ਹੀਏ ਨਾ ਸਾਡੇ ਸਿੱਖਾਂ ਦਾ, ਸਾਡਾ ਕੀ ਰੋਲ ਹੁੰਦਾ ਸੀ ਹਮੇਸ਼ਾ ਕਿ ਇੱਜ਼ਤਾਂ ਦੇ ਰਖਵਾਲੇ ਨੇ। ਅੱਜ ਵੀ ਮਿਸਾਲ ਇਹ ਦਿੱਤੀ ਜਾਂਦੀ ਹੈ, ਬਾਹਰਲੇ ਜੇ ਸੂਬਿਆਂ 'ਚ ਜਾਂਦੇ ਹਾਂ ਨਾ ਆਪਾਂ, ਕੀ ਮਿਸਾਲ ਦਿੱਤੀ ਜਾਂਦੀ ਹੈ? ਜਿਵੇਂ ਮੈਂ ਬੜੀਆ ਸਟੋਰੀ ਸੁਣਿਆ ਕਿ ਜੇ ਕੋਈ ਕੈਬ ਰਾਤੀ 2-3 ਵਜੇ ਆਇਆ ਨਾ, ਕੋਈ ਕੈਬ ਡਰਾਈਵਰ ਜੇ ਸਰਦਾਰ ਹੈ, ਤੇ ਮਾਪਿਓ ਖੁਸ਼ੀ-ਖੁਸ਼ੀ ਭੇਜ ਦਿੰਦੇ ਸੀ ਆਪਣੀ ਬੇਟੀ ਨੂੰ ਕਿ ਚੱਲ ਸਰਦਾਰ ਬੰਦਾ, ਇੱਥੇ ਭਰੋਸਾ ਕੀਤਾ ਜਾ ਸਕਦਾ। ਆਪਾਂ ਆਪਣਾ ਕਿਰਦਾਰ ਮੇਨਟੇਨ ਰੱਖੀਏ, ਜੋ ਸਾਡੇ ਗੁਰੂਆਂ ਵੱਲੋਂ ਕਿਰਦਾਰ ਮਿਲਿਆ, ਜੋ ਉਹਨਾਂ ਦੀ ਸਿੱਖਿਆ ਤੋਂ ਸਾਨੂੰ ਕਿਰਦਾਰ ਮਿਲਿਆ, ਅਸੀਂ ਉਸ ਕਿਰਦਾਰ ਨੂੰ ਹੋਰ ਉੱਚਾ ਚੱਕੀਏ, ਨਾ ਕਿ ਉਹਨੂੰ ਮਿੱਟੀ 'ਚ ਰੋਲੀਏ। ਇਹੀ ਮੇਰੀ ਬੇਨਤੀ ਹੈ।
ਅੱਛਾ, ਜਿਵੇਂ ਕਿ ਸਾਡੇ ਚੈਨਲ ਦੇ ਉੱਤੇ ਇੰਟਰਵਿਊ ਹੋਈ ਉਸ ਲੜਕੀ ਦੇ ਨਾਲ, ਸਾਡੇ ਪੱਤਰਕਾਰ ਨੇ ਗੱਲਬਾਤ ਕੀਤੀ, ਤਾਂ ਉਹਦੇ ਵਿੱਚ ਲੜਕੀ ਦਾ ਕਹਿਣਾ ਸੀਗਾ, ਬਿਆਨ ਦਿੱਤਾ ਜੋ ਲੜਕੀ ਨੇ, ਕਿ ਉਹ ਜਿਹੜੀਆਂ ਵੀਡੀਓਜ਼ ਲੀਕ ਹੋਈਆਂ ਉਹ ਮੇਰੀਆਂ ਹੀ ਨੇ, ਹਨਾ, ਪਰ ਉਹ ਕਿਵੇਂ ਬਣੀਆਂ ਇਹਦੇ ਬਾਰੇ ਜਾਣਕਾਰੀ ਨਹੀਂ, ਕਿ ਪਤਾ ਨਹੀਂ ਨਸ਼ੀਲਾ ਪਦਾਰਥ ਦਿੱਤਾ ਗਿਆ ਉਸ ਨੂੰ ਜਾਂ ਕੀ ਕੀਤਾ ਗਿਆ, ਹਨਾ, ਵੀ ਉਹ ਵੀਡੀਓਜ਼ ਲੀਕ ਹੋਈਆਂ, ਵੀ ਮੈਨੂੰ ਧਮਕੀ ਦਿੱਤੀ ਗਈ ਸੀ ਉਸ ਚੀਜ਼, ਉਹ ਜਿਹੜੀ ਚੈਟ ਵਾਇਰਲ ਹੋਈ ਸੀਗੀ ਜਿਹੜੀ ਸੋਸ਼ਲ ਮੀਡੀਆ 'ਤੇ ਪਾਈ ਗਈ ਸੀਗੀ ਵੱਖ-ਵੱਖ ਪੇਜਾਂ ਦੇ ਵੱਲੋਂ। ਤਾਂ ਕੀ ਲੱਗਦਾ ਇਸ ਚੀਜ਼ ਦੇ ਵਿੱਚ ਕਿ ਜਿਹੜੇ ਲੜਕੇ ਆ, ਜਿਹੜਾ ਉਸ ਵੇਲੇ ਜਿਹਦੇ ਉੱਤੇ ਬਲੇਮ ਲੱਗਿਆ ਹੈ, ਇਲਜ਼ਾਮ ਲੱਗਿਆ, ਵੀ ਉਹ ਲੜਕੇ ਦੀ ਮੈਂਟਲ ਸਟੇਟ ਕਿੱਦਾਂ ਦੀ ਹੋਊਗੀ?
ਦੇਖੋ ਗੁਰਦੀਪ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਵੀ ਤੁਸੀਂ ਇਹ ਸਾਰਾ ਵੇਰਵਾ ਦਿੱਤਾ, that is part of investigation. ਇਹਦੇ 'ਚ ਤਾਂ ਪੁਲਿਸ ਕਾਰਵਾਈ ਕਰੂਗੀ, ਉਹਦੇ 'ਚੋਂ ਤੱਥ ਕੱਢਣਗੇ ਕਿ ਕੀ ਤੱਥ ਨੇ, ਕੀ ਠੀਕ ਹੈ ਤੇ ਕੀ ਗਲਤ ਹੈ। ਕਿਉਂਕਿ ਇਹ ਤਾਂ ਦੇਖੋ, ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਆ, ਆਪਾਂ ਪਾਰਟ ਆਫ ਇਨਵੈਸਟੀਗੇਸ਼ਨ ਤੇ ਕਮੈਂਟ ਵੈਸੇ ਨਹੀਂ ਕਰ ਸਕਦੇ, ਠੀਕ ਹੈ।
ਨਹੀਂ ਕਰ ਸਕਦੇ।
ਰਹੀ ਗੱਲ, ਠੀਕ ਹੈ, ਮੁੰਡੇ ਕੋਲ ਵੀ ਰਾਈਟ ਆ, ਆਪਣਾ ਉਹ ਪੱਖ ਰੱਖੂਗਾ, ਕੋਰਟ 'ਚ ਜਾ ਕੇ ਰੱਖੂਗਾ। ਬਟ ਪ੍ਰਾਈਮਾ ਫੇਸਾਈ ਮਹਿਸੂਸ ਹੋ ਰਿਹਾ ਜੇ ਕੁੜੀ ਨੇ ਕੋਈ ਜਿਗਰੇ ਨਾਲ ਸਟੈਪ ਲਿਆ। ਗੁਰਦੀਪ ਜੀ, ਕੋਈ ਸਟੈਪ ਲੈਂਦਾ ਇਹੋ ਜਿਹਾ? ਜੇ ਕਿਸੇ ਦਾ ਤੁਸੀਂ ਬਾਹਲਾ ਨੁਕਸਾਨ ਕਰ ਦੋ ਤਾਂ ਹੀ ਬੰਦਾ ਇੱਥੇ ਤੱਕ ਪਹੁੰਚ ਪਾਉਂਦਾ, ਉਹਦੀ ਵੀ ਤਾਂ ਮਜਬੂਰੀ ਬਣੀ ਹੋਊਗੀ।
ਉਹ ਵੀ ਜਿਵੇਂ ਉਹ ਲੜਕੀ ਨੇ ਕਿਹਾ ਵੀ ਮੈਨੂੰ ਮੈਂਟਲ ਹਰਾਸ ਹੋਇਆ, ਵੀ ਮੈਂ ਡਿਪਰੈਸ਼ਨ ਦੇ ਵਿੱਚ ਚਲੀ ਗਈ ਸੀ ਬਹੁਤ ਜ਼ਿਆਦਾ।
ਹਾਂ, ਮੈਂ ਉਹੀ ਕਹਿ ਰਿਹਾ। ਵੈਸੇ ਵੀ ਨਾ ਗੁਰਦੀਪ ਜੀ, ਸਾਡੇ ਨਾ ਹੁਣ ਜਿਹੜਾ ਨਵਾਂ BNS ਬਣਿਆ, ਉਹਦੇ 'ਚ ਇੱਕ ਨਵਾਂ ਇੱਕ ਪ੍ਰੋਵੀਜ਼ਨ ਆਇਆ, ਅਮੈਂਡਮੈਂਟ ਹੋਇਆ ਸੈਕਸ਼ਨ 69। ਉਹਦੇ 'ਚ ਇਹ ਹੈਗਾ ਕਿ ਜਦੋਂ ਕੋਈ ਵੀ ਵਿਆਹ ਦਾ ਪ੍ਰੋਮਿਸ ਕਰਕੇ ਸੈਕਸ਼ੂਅਲ ਇੰਟਰਕੋਰਸ ਕਰਦਾ, that is offence. ਜੇ ਵਿਆਹ ਨਹੀਂ ਕਰਾਉਂਦਾ, ਵਿਆਹ ਦਾ ਪ੍ਰੋਮਿਸ ਕਰਕੇ ਜੋ ਸੈਕਸ਼ੂਅਲ ਇੰਟਰਕੋਰਸ ਕਰਦਾ ਤੇ ਉਹ ਆਫੈਂਸ ਹੈ ਅੱਜ ਦੀ ਡੇਟ 'ਚ, ਤੇ ਉਹਦੀ ਸਜ਼ਾ 10 ਸਾਲ ਤੱਕ ਹੈ।
ਹਾਂ, ਉਹ ਪ੍ਰੂਵ ਹੋ ਜਾਂਦਾ। ਤੇ ਇਸ ਕਰਕੇ ਇਹ ਅੰਡਰ ਸੈਕਸ਼ਨ 69 ਤਾਂ ਬਣਦਾ ਹੀ ਹੈ। ਜੇ ਮਤਲਬ ਐਸ ਪਰ ਗਰਲ ਜੇ ਆਪਾਂ ਵਰਜਨ ਦੇਖੀਏ ਕਿ ਉਹਨੇ ਵਿਆਹ ਦਾ ਪ੍ਰੋਮਿਸ ਕੀਤਾ ਤੇ ਮੇਰੇ ਨਾਲ ਚਲੋ ਜੋ ਹੋਇਆ ਰਿਲੇਸ਼ਨ ਬਣਿਆ, ਤੇ ਐਸ ਪਰ ਨਿਊ ਸੈਕਸ਼ਨ 69 ਦੇ ਤਹਿਤ ਇਹ ਕਾਰਵਾਈ ਹੋਊਗੀ, ਹਨਾ?
ਤੇ ਜੇ ਉਹ ਮੁੰਡਾ ਮੰਨ ਜਾਂਦਾ ਹੈ ਵਿਆਹ ਕਰਾਉਣ ਦੇ ਲਈ, ਵਿਆਹ ਕਰਵਾਉਣ ਦੇ ਲਈ,
ਤੇ ਕੀ ਮੰਨ ਜਾਂਦਾ? ਇਹ ਤਾਂ ਹੁਣ ਪਾਰਟ ਆਫ ਇਨਵੈਸਟੀਗੇਸ਼ਨ ਹੈ ਨਾ, ਇਹ ਤਾਂ ਹੁਣ ਅਗਲਾ ਪ੍ਰੋਸੈਸ ਹੈ। ਇਹ ਤਾਂ ਕੋਰਟ 'ਚ ਜਾ ਕੇ ਪਤਾ ਲੱਗੂਗਾ ਨਾ ਕਿ ਮੁੰਡੇ ਦਾ ਪੱਖ ਕੀ ਆਉਂਦਾ, ਮੁੰਡਾ ਇਹਦੇ ਤੇ ਕੀ ਡਿਫੈਂਸ ਲੈਂਦਾ, ਕੀ ਉਹਦੇ ਸਾਈਡ ਤੋਂ ਕੀ ਸਟੋਰੀ ਨਿਕਲਦੀ ਹੈ। ਬਟ ਫੋਟੋ ਬਣਾਉਣਾ, ਵੀਡੀਓ ਬਣਾਉਣਾ ਤਾਂ ਗਲਤ ਹੈ ਨਾ ਗੁਰਦੀਪ ਜੀ, ਇਹਨੂੰ ਤਾਂ ਨਹੀਂ ਡਿਫੈਂਸ ਕਰ ਸਕਦੇ ਨਾ ਆਪਾਂ। ਜੇ ਤੁਸੀਂ ਫੋਟੋ ਕਰ ਰਹੇ ਹੋ, ਵੀਡੀਓ ਬਣਾ ਰਹੇ ਹੋ, that is wrong.
Without consent.
ਹਾਂ, ਤੁਸੀਂ ਉਹ ਮਤਲਬ ਇੱਕ ਮਤਲਬ ਕਹਿ ਲਓ ਇਲੀਗਲ ਐਕਟ ਹੈ, ਉਹ ਇਮੋਰਲ ਐਕਟ ਹੈ। ਤੁਸੀਂ ਆਪਣੀ ਬੇਸਿਕ ਮੋਰੈਲਿਟੀ ਨੂੰ ਤਾਂ ਸਮਝੋ। ਤੇ ਮੈਂ ਕੁੜੀਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਜਿਹੜੇ ਮੁੰਡੇ ਤੁਹਾਨੂੰ ਲੱਗਦਾ ਤੁਹਾਡੀਆਂ ਅਨਨੈਸੈਸਰੀ ਫੋਟੋ ਖਿੱਚ ਰਹੇ ਆ, ਵੀਡੀਓ ਬਣਾ ਰਹੇ ਆ, ਤੁਸੀਂ ਉਹਨਾਂ ਨਾਲ ਲਿੰਕ ਹੀ ਕਿਉਂ ਰੱਖਦੀਆਂ ਹੋ? ਤੁਸੀਂ ਰੋਕੋ ਟੋਕੋ। ਅੱਜ ਦਾ ਤਾਂ ਜ਼ਮਾਨਾ ਹੈ ਨਹੀਂ ਦੱਬਣ ਵਾਲਾ। ਅੱਜ ਕੱਲ੍ਹ ਕੁੜੀਆਂ ਬਰਾਬਰ ਦੀਆਂ ਪੜ੍ਹ ਲਿਖ ਗਈਆਂ, ਆਪਣੇ ਹੱਕਾਂ ਬਾਰੇ ਜਾਣਦੀਆਂ ਨੇ। ਆਪਣੇ ਸਿਸਟਮ 'ਚ ਤੁਸੀਂ ਦੇਖ ਲਓ ਕੁੜੀਆਂ ਕਿੰਨੀਆਂ ਆਪਣੀਆਂ ਅਚੀਵਮੈਂਟਸ ਕਰ ਰਹੀਆਂ ਨੇ, ਚਾਹੇ ਜੁਡੀਸ਼ਰੀ ਹੈ, ਚਾਹੇ ਪੁਲਿਸ 'ਚ ਹੈ, ਚਾਹੇ IAS 'ਚ ਹੈ, ਕੁੜੀਆਂ ਕਿੰਨੇ ਅੱਗੇ ਵੱਧ ਕੇ ਆ ਰਹੀਆਂ ਨੇ। ਤੇ ਇਹਦੇ 'ਚ ਵੀ ਤੁਸੀਂ ਦੇਖੋ ਨਾ, ਤੁਸੀਂ ਕਿਉਂ ਬਲਾਈਂਡ ਟਰਸਟ ਕਰਦੇ ਹੋ?
ਪਰ ਜੇ ਉੱਥੇ ਆਪਣੇ ਪਾਰਟਨਰ ਦੀ ਗੱਲ ਹੋਵੇ, ਜਿਹਦੇ ਨਾਲ ਵਿਆਹ ਹੋਣਾ ਹੋਵੇ, ਤਾਂ ਜਿਵੇਂ ਲੜਕੀ ਦਾ ਵੀ ਕਹਿਣਾ ਕਿ ਮੈਨੂੰ ਤਾਂ ਐਂ ਸੀਗਾ ਵੀ ਮੇਰਾ ਵਿਆਹ ਹੋਣਾ ਹੈ।
ਹਾਂ ਹਾਂ, ਠੀਕ ਹੈ, ਬਟ ਫੋਟੋ ਵੀਡੀਓ ਕਰਨਾ ਕੀ ਜ਼ਰੂਰੀ ਹੈ? ਕਿ ਫੋਟੋ ਵੀਡੀਓ ਕਰਨਾ ਜ਼ਰੂਰੀ ਹੈ? ਇਹ ਚੀਜ਼ ਤਾਂ ਆਪਾਂ ਨੂੰ ਵੀ ਮਤਲਬ ਸਮਝਣ ਦੀ ਲੋੜ ਹੈ ਨਾ ਕਿ ਆਪਾਂ ਕੀ ਚਾਹੁੰਦੇ ਆ, ਆਪਾਂ ਕਿੱਦਾਂ ਦਾ ਸਿਸਟਮ ਚਾਹੁੰਦੇ ਆ, ਆਪਾਂ ਉੱਦਾਂ ਦੇ ਸਟੈਪਸ ਲਈਏ, ਉੱਦਾਂ ਦੇ ਕਨਸੀਕੁਐਂਸਸ ਲਈਏ।
ਤਾਂ ਹੁਣ ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਦਾ ਵਿੱਚ ਜ਼ਿਕਰ ਕਰਦੇ ਹਾਂ ਆਪਾਂ, ਸੋਸ਼ਲ ਮੀਡੀਆ ਦੇ ਪੇਜਿਸ ਦਾ ਜ਼ਿਕਰ ਕਰਦੇ ਹਾਂ, ਇੱਕ ਹੋਰ ਪੇਜ ਸੀਗਾ ਜਿਹਦੇ ਵੱਲੋਂ ਪੱਖ ਚਲਾਇਆ ਗਿਆ ਲੜਕੀ ਦਾ, ਹੈ ਨਾ? ਤੁਸੀਂ ਜਾਣਦੇ ਹੋ ਵੀ ਜ਼ਿਆਦਾਤਰ ਜਿਹੜੇ ਰੋਸਟ ਕਰਦੇ ਨੇ ਵੱਖ-ਵੱਖ ਜਿਹੜੇ ਯੂਟਿਊਬਰਸ ਨੇ ਜਾਂ ਹੋਰ ਚੀਜ਼ਾਂ ਹਨ, ਉਹਨਾਂ ਨੇ ਆਪਣਾ ਪੱਖ ਰੱਖਿਆ ਲੜਕੀ ਦਾ ਕਿ ਹਾਂ ਲੜਕੀ ਨੂੰ ਇਸ ਤਰ੍ਹਾਂ ਮੈਸੇਜ ਕੀਤੇ ਗਏ, ਉਹਨਾਂ ਨੂੰ ਬਲੈਕਮੇਲ ਕੀਤਾ ਗਿਆ। ਕੀ ਜਿਹੜੇ ਬਾਕੀ ਪੇਜਿਸ ਨੇ ਉਹਨਾਂ ਨੂੰ ਕਿਹੋ ਜਿਹੀ ਸਜ਼ਾ ਦੇਣੀ ਚਾਹੀਦੀ ਹੈ ਜਿਨ੍ਹਾਂ ਨੇ ਵਾਇਰਲ ਕੀਤੇ ਕੁੜੀ ਦੀ ਵੀਡੀਓ ਨੂੰ?
ਦੇਖੋ, ਬਰਾਬਰ ਦੀ ਸਜ਼ਾ ਮਿਲਣੀ ਚਾਹੀਦੀ ਹੈ। ਵਾਇਰਲ ਕਰਨ ਵਾਲੇ ਵੀ ਉਨੇ ਹੀ ਦੋਸ਼ੀ ਆ ਮੇਰੀ ਨਜ਼ਰ 'ਚ, ਜਿਨ੍ਹਾਂ ਨੇ ਇਸ ਮੁੱਦੇ ਨੂੰ ਮਜ਼ਾ ਲਿਆ ਜਾਂ ਇਸ ਵੀਡੀਓਜ਼ ਦੇਖ ਕੇ ਉਹਨਾਂ ਨੂੰ ਲੱਗਦਾ ਕਿ ਇੱਕ ਬੜਾ ਵੱਡਾ ਇੱਕ ਐਂਟਰਟੇਨਮੈਂਟ ਹੈ, ਉਹ ਵੀ ਗੁਨੇਗਾਰ
ਤੇ ਜਿਹੜੇ ਮੰਗਦੇ ਆ ਵਾਰ-ਵਾਰ ਵੀ ਹਾਂ ਮੈਨੂੰ ਵੀਡੀਓ ਸੈਂਡ ਕਰੋ, ਮੁੜ ਕੇ ਉਹੀ ਬਾਅਦ ਵਿੱਚ ਕਮੈਂਟ ਕਰ ਰਹੇ ਹੁੰਦੇ ਨੇ ਵੀ ਹਾਂਜੀ।
ਗੁਨੇਗਾਰ ਨੇ ਗੁਰਦੀਪ ਜੀ, ਗੁਨੇਗਾਰ ਨੇ। ਵੀ should avoid ਕਿ ਆਪਾਂ ਆਪਣੇ ਆਪ ਨੂੰ ਅਵੋਇਡ ਕਰੀਏ ਕਿ ਆਪਾਂ ਇੱਦਾਂ ਦਾ ਕੰਟੈਂਟ ਨਾ ਦੇਖੀਏ ਜੇ ਸਾਡੇ ਸਾਹਮਣੇ ਵੀ ਆਉਂਦਾ। ਕਿਉਂ ਆਪਾਂ ਕਿਸੇ ਦੀ ਧੀ ਭੈਣ ਦੀ ਇੱਜ਼ਤ ਰੋਲਦੇ ਹਾਂ? ਕਿਉਂ ਦੇਖਦੇ ਹਾਂ? ਕਿਉਂ ਮਜ਼ੇ ਲੈਂਦੇ ਹਾਂ? ਕੀ ਲੋੜ ਹੈ?
ਬਣਾਉਣ ਵਾਲਾ ਤਾਂ ਕਸੂਰਵਾਰ ਹੈਗਾ ਹੀ ਆ, ਦੇਖਣ ਵਾਲਾ ਵੀ ਹੈ ਕਸੂਰਵਾਰ। ਆਪਾਂ ਨੂੰ ਮੈਂ ਉਹੀ ਕਿਹਾ ਨਾ, ਮੈਂ ਤੁਹਾਨੂੰ ਸ਼ੁਰੂ 'ਚ ਹੀ ਕਿਹਾ, ਬੇਸਿਕ ਐਥਿਕਸ, ਬੇਸਿਕ ਸਿਵਿਕਸ ਸਾਨੂੰ ਹਰ ਬੰਦੇ 'ਚ ਪਾਉਣ ਦੀ ਲੋੜ ਹੈ ਜੇ ਆਪਾਂ ਆਪਣੇ ਸਿਸਟਮ ਨੂੰ ਚੰਗਾ ਕਰਨਾ, ਆਪਣੇ ਲੋਕਾਂ ਦੀ ਸੋਚ ਨੂੰ ਚੰਗਾ ਕਰਨਾ। ਹੁਣ ਮੇਰੀ ਗੱਲ ਸੁਣੋ, ਤੁਸੀਂ ਇਹ ਵਰਡਿੰਗ ਦਾ ਮਤਲਬ ਦੇਖਿਆ? ਜਦੋਂ ਮੁੰਡਾ ਕਹਿੰਦਾ ਹੈ ਐਜ਼ ਪਰ ਗਰਲਜ਼ ਐਲੀਗੇਸ਼ਨ ਕਿ ਤੇਰੀ ਮੈਂ ਆਹ ਵਾਲੀ ਵੀਡੀਓ ਵਾਇਰਲ ਕਰ ਦੂੰਗਾ, ਉਹਨੇ ਵਰਡ ਵਾਇਰਲ ਯੂਜ਼ ਕੀਤਾ, ਸਮਝ ਗਏ? ਮਤਲਬ ਹਰ ਬੰਦੇ ਨੂੰ ਪਤਾ ਇਹੋ ਜਿਹੀ ਚੀਜ਼ਾਂ ਵਾਇਰਲ ਹੁੰਦੀਆਂ। ਆਪਾਂ ਲੋਕ ਵੀ ਕਸੂਰਵਾਰ ਆ। ਵਾਇਰਲ ਕਰਨ ਵਾਲੇ ਲੋਕ ਕੌਣ ਹੈ? ਅਸੀਂ ਲੋਕ ਜੋ ਦੇਖਦੇ ਹਾਂ। ਤਾਂ ਹੀ ਉਹ ਵਰਡਿੰਗ ਕਹਿੰਦੇ ਆ ਨਾ, ਜਿਹੜੇ ਮੁੰਡੇ ਤੰਗ ਪਰੇਸ਼ਾਨ ਕਰਦੇ ਆ, ਤੇਰੀ ਮੈਂ ਫੋਟੋ ਵਾਇਰਲ ਕਰ ਦੂੰਗਾ, ਤੇਰੀ ਵੀਡੀਓ ਵਾਇਰਲ ਕਰ ਦੂੰਗਾ। ਮਤਲਬ ਉਹਨਾਂ ਨੂੰ ਇੰਨਾ ਕੌਨਫੀਡੈਂਸ ਹੈ ਕਿ ਜੇ ਆਪਾਂ ਇਹ ਕੰਟੈਂਟ ਪਾਵਾਂਗੇ ਸੋਸ਼ਲ ਮੀਡੀਆ ਤੇ ਵਾਇਰਲ ਹੀ ਹੋਣਾ। ਤੇ ਵਾਇਰਲ ਕਰਨ ਲਈ ਕਸੂਰਵਾਰ ਕੌਣ ਹੈ? ਪਾਣ ਵਾਲਾ ਤਾਂ ਹੈਗਾ ਹੀ ਹੈ ਕਸੂਰਵਾਰ, ਦੇਖਣ ਵਾਲਾ ਵੀ ਕਸੂਰਵਾਰ ਹੈ। ਅਸੀਂ ਸਾਰੇ ਰਲ ਮਿਲ ਕੇ ਨਾ ਚੰਗਾ ਸਮਾਜ ਸਿਰਜੀਏ ਜੇ ਆਪਾਂ ਆਪਣੇ ਪੰਜਾਬ ਨੂੰ ਖੜਾ ਕਰਨਾ ਤੇ ਪੰਜਾਬ ਨੂੰ ਖੁਸ਼ਹਾਲ ਬਣਾਉਣਾ।
ਇਹ ਜਦੋਂ ਦੇ ਮੋਬਾਈਲ ਫੋਨਸ ਆਏ ਨੇ, ਉਦੋਂ ਤੋਂ ਹੀ ਜ਼ਿਆਦਾਤਰ ਚੱਲਣੀਆਂ ਚੀਜ਼ਾਂ ਸ਼ੁਰੂ ਹੋਈਆਂ ਨੇ। ਪਹਿਲਾਂ ਵੀ ਵੀਡੀਓਜ਼ ਵਾਇਰਲ ਹੁੰਦੀਆਂ ਸੀਗੀਆਂ, ਤੁਸੀਂ ਦੇਖਿਆ ਹੋਣਾ ਇੱਕ ਪਹਿਲਾਂ ਪਿੱਛੇ ਵੀ ਇੱਕ ਬਹੁਤ ਵੱਡਾ ਇੱਕ ਰੈਸਟੋਰੈਂਟ ਚਲਾਉਂਦੇ ਸੀਗੇ ਮੀਆਂ ਬੀਬੀ, ਜੋ ਯੂਕੇ ਚਲੇ ਗਏ ਨੇ, ਉਹਨਾਂ ਦੀ ਵੀਡੀਓ ਵਾਇਰਲ ਹੋਈ, ਉਹਨਾਂ ਨੂੰ ਵੀ ਬਹੁਤ ਟਰੋਲ ਕੀਤਾ ਗਿਆ। ਅੱਜ ਤੱਕ ਉਹ ਟਰੋਲ ਹੁੰਦੇ ਪਏ ਨੇ। ਵੀ ਇਹਦੇ ਵਿੱਚ ਆਪਣਾ ਵੀ ਗਲਤੀ ਮੰਨਦੇ ਵੀ ਆਪਣੀ ਵੀ ਗਲਤੀ ਹੈ, ਬਣਾਉਣਾ ਹੀ ਕਿਉਂ ਆ?
ਬਿਲਕੁਲ, ਮੈਂ ਕਹਿੰਦਾ ਗੁਰਦੀਪ ਜੀ ਠੀਕ ਆ, ਤੁਸੀਂ ਹਸਬੈਂਡ ਵਾਈਫ ਹੋ, ਤੁਸੀਂ ਵੀਡੀਓ ਬਣਾਉਣੀ ਹੀ ਕਿਉਂ ਹੈ? ਕਿਹਦੇ ਲਈ ਬਣਾਉਣੀ ਹੈ? ਕਿਸੇ ਨੂੰ ਦਿਖਾਉਣੀ ਹੈ? ਮਤਲਬ ਆਪਾਂ ਵੀਡੀਓ ਕਿਉਂ ਬਣਾ ਰਹੇ ਹਾਂ? ਪਹਿਲਾ ਤਾਂ ਕੁਐਸਚਨ ਮਾਰਕ ਤੇ ਇੱਥੇ ਹੀ ਖੜਾ ਹੁੰਦਾ ਨਾ ਕਿ why we are making the video. ਹਾਂ, ਤੁਹਾਡੇ ਆਪਣੇ ਪ੍ਰਾਈਵੇਟ ਮੂਵਮੈਂਟ ਤੇ ਕਿਉਂ ਬਣਾ ਰਹੇ ਹਾਂ? ਜੇ ਕੱਲ ਨੂੰ ਕਿਸੇ ਤੀਜੇ ਬੰਦੇ ਨੇ ਮੰਨ ਲਓ ਲੀਕ ਕਰਤੀ ਤੇ ਸੁਸਾਇਟੀ 'ਚ ਕੀ ਇਮੇਜ ਬਣੀ, ਸਮਾਜ 'ਚ ਕੀ ਇਮੇਜ ਬਣੀ? ਆਪਾਂ ਬਣਾਣੀ ਹੀ ਕਿਉਂ ਹੈ? ਕਿਉਂ ਮਤਲਬ ਆਪਣਾ ਆਪਣਾ ਮਜ਼ਾਕ ਉਡਵਾ ਰਹੇ ਹਾਂ ਸਿਰਫ ਟੀਆਰਪੀ ਲਈ? ਕਾਹਦੇ ਲਈ? ਮੈਨੂੰ ਪਤਾ ਤਾਂ ਲੱਗੇ ਨਾ ਕਿਸ ਚੀਜ਼ ਲਈ। ਕਈ ਕਿੱਥੇ ਆਹ ਕਾਰਨ ਤਾਂ ਨਹੀਂ ਕਿ ਟਰੋਲ ਹੋਵਾਂਗੇ ਤਾਂ ਸਾਨੂੰ ਇਹਦੇ ਟਰੋਲ ਤੇ ਹੀ ਪਪੂਲੈਰਿਟੀ ਮਿਲ ਜੂਗੀ। ਪਪੂਲੈਰਿਟੀ ਲੈਣ ਖਾਤਰ ਤਾਂ ਨਹੀਂ ਇਹ ਚੀਜ਼ਾਂ ਹੋ ਰਹੀਆਂ। ਇਹ ਆਪਾਂ ਲੋਕਾਂ ਨੂੰ ਵੀ ਇਸ ਚੀਜ਼ ਤੇ ਵਿਚਾਰ ਕਰਨੇ ਪੈਣਗੇ। ਇਹਦੇ 'ਚ ਮੈਂ ਤਾਂ ਹੀ ਕਿਹਾ, ਇਹਦੇ 'ਚ ਇੱਕ ਰੈਵੋਲੂਸ਼ਨ ਖੜਾ ਹੋਣਾ ਚਾਹੀਦਾ, ਇਹਦੇ ਤੇ ਪੱਕੇ ਤੌਰ ਤੇ ਨੱਥ ਪੈਣੀ ਚਾਹੀਦੀ ਆ ਬਾਏ ਟੇਕਿੰਗ ਐਗਜ਼ੈਂਪਲਰੀ ਐਕਸ਼ਨਸ। ਮਾਨਯੋਗ ਕੋਰਟਾਂ ਨੂੰ ਵੀ ਫਾਸਟ ਟਰੈਕ ਟਰਾਇਲ ਚਲਾ ਕੇ ਜਲਦੀ ਤੋਂ ਜਲਦੀ ਇਨਸਾਫ ਮਿਲਣਾ ਚਾਹੀਦਾ ਇਹੋ ਜਿਹੇ ਕੇਸਿਸ 'ਚ। ਜਿੰਨੀ ਆਪਾਂ ਐਗਜ਼ਾਮਪਲ ਸੈੱਟ ਕਰਾਂਗੇ ਤਾਂ ਹੀ ਡਰ ਬੈਠੂਗਾ।
ਚਾਹੇ ਮੁੰਡਾ ਹੈ ਚਾਹੇ ਕੁੜੀ ਹੈ, ਜੇ ਕੁੜੀ ਵੀ ਫੋਟੋਆਂ ਵੀਡੀਓ ਬਣਾ ਰਹੀ ਹੈ, ਖਿੱਚ ਰਹੀ ਹੈ, ਉਹ ਵੀ ਗਲਤ ਹੈ। ਆਪਾਂ ਇਕੱਲਾ ਇੱਕ ਐਂਗਲ ਨਾਲ ਇਹ ਨਾ ਡਿਸਕਸ ਕਰੀਏ ਕਿ ਮੁੰਡੇ ਹੀ ਬਲੈਕਮੇਲ ਕਰਦੇ, ਕੀ ਪਤਾ ਕੁਝ ਕੇਸਿਸ ਕੁੜੀਆਂ ਵੀ ਕਰਦੀਆਂ ਹੋਣ। ਜੇ ਆਪਾਂ ਕਹਿੰਦੇ ਹਾਂ we are living in equality system, ਕੀ ਪਤਾ ਕਈ ਕੇਸਿਸ ਹੋਣ ਕਿ ਕੁੜੀਆਂ ਵੀਡੀਓ ਬਣਾਉਂਦੀਆਂ ਹੋਣ ਜਾਂ ਉਹ ਫੋਟੋ ਲੈਂਦੀਆਂ ਹੋਣ। ਪਿੱਛੇ ਚੱਲੇ ਨਹੀਂ ਸੀ ਇੱਕ ਜਿਹੜਾ ਤੁਸੀਂ ਕਹਿ ਲਓ ਕਿ ਇੱਕ ਸਕੈਮ ਚੱਲਿਆ ਸੀ ਪਿੱਛੇ ਕਿ ਬਜ਼ੁਰਗ ਬੰਦਿਆਂ ਨੂੰ ਵੀਡੀਓ ਕਾਲ ਕਰਨੀ ਤੇ ਕੋਈ ਕੁੜੀ ਅੱਗੋਂ ਆ ਜਾਂਦੀ ਸੀ ਵੀਡੀਓ ਕਾਲ ਕਰਦੇ, ਤੇ ਫਿਰ ਆਪਣੇ ਆਪ ਨੂੰ ਉਹ ਕੱਪੜੇ ਉਤਾਰ ਕੇ ਸਕਰੀਨਸ਼ਾਟ ਲੈ ਲੈਂਦੀ ਸੀ। ਫਿਰ ਉਸ ਤੋਂ ਬਾਅਦ ਉਹਨੇ ਬਲੈਕਮੇਲ ਕਰਨਾ ਸ਼ੁਰੂ ਕਰਤਾ। ਨਹੀਂ ਤਾਂ ਮੈਂ ਬਜ਼ੁਰਗਾਂ ਨੂੰ ਸਪੈਸ਼ਲੀ ਬਲੈਕਮੇਲ ਕੁੜੀਆਂ ਨੇ ਕਰਨਾ ਸ਼ੁਰੂ ਕਰਤਾ ਕਿ ਦੇਖ ਆ ਤੂੰ ਮੇਰੇ ਨਾਲ ਵੀਡੀਓ ਕਾਲ ਇਸ ਹਾਲਾਤਾਂ 'ਚ ਕੀਤੀ ਹੋਈ ਆ, ਮੈਂ ਤੇਰੇ ਪਰਿਵਾਰ ਤੇਰੇ ਇੰਨੇ ਪੈਸੇ ਮੇਰੇ ਅਕਾਊਂਟ 'ਚ ਪਾ ਦੇ ਜਾਂ ਇੰਨੇ ਪੈਸੇ ਭੇਜ ਦੇ, ਨਹੀਂ ਤਾਂ ਸਾਰਾ ਕੁਝ ਮੈਂ ਵਾਇਰਲ ਕਰ ਦੂੰਗੀ।
ਵੀ ਤੇਰੇ ਪਰਿਵਾਰਕ ਮੈਂਬਰ ਮੇਰੇ ਨਾਲ ਐਡ ਨੇ।
ਇਹਦੇ 'ਚ ਆਪਾਂ ਦੇਖਿਆ ਆਪਾਂ ਕਿਹੜੇ ਰਾਹ 'ਤੇ ਤੁਰ ਪਏ ਹਾਂ, ਕਿਹੜੇ ਰਾਹ 'ਤੇ ਤੁਰ ਪਏ ਹਾਂ, ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ, ਇਹ ਕਿਹੜੀ ਚੱਕਰਾਂ 'ਚ ਪੈ ਗਏ ਹਾਂ ਆਪਾਂ। ਯਾਰ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ 'ਤੇ ਬੈਠੇ ਹਾਂ, ਅਣਖੀ ਗੱਭਰੂ ਕੁੜੀਆਂ ਦਾ ਪੰਜਾਬ ਹੈ ਇਹ। ਆਪਾਂ ਆਪਣੇ ਗੁਰੂਆਂ ਦਾ ਹੀ ਮਾਣ ਰੱਖੀਏ, ਆਪਣੇ ਸ਼ਹੀਦਾਂ ਦਾ ਮਾਣ ਰੱਖੀਏ, ਆਪਾਂ ਆਪਣੇ ਵਿਰਸੇ ਦਾ ਮਾਣ ਰੱਖੀਏ। ਜੋ ਸਾਨੂੰ ਸਿੱਖਿਆ ਮਿਲੀ ਆ ਸਾਡੇ ਪੁਰਖਾਂ ਤੋਂ, ਅਸੀਂ ਉਹਦਾ ਮਾਣ ਰੱਖੀਏ। ਕਿਉਂ ਅਸੀਂ ਮਜ਼ਾਕ ਉਡਾ ਰਹੇ ਹਾਂ? ਇਹ ਤਾਂ ਕੋਈ ਮਾਡਰਨ ਕਲਚਰ ਨਹੀਂ, ਇਹ ਕਿਹੜਾ ਕਲਚਰ ਹੈ? ਬੜੇ ਲੋਕ ਕਹਿੰਦੇ ਕਿ ਵੈਸਟਰਨ ਕਲਚਰ ਆ ਗਿਆ, ਵੈਸਟਰਨ ਕਲਚਰ ਨੇ ਸਾਡਾ ਨੁਕਸਾਨ ਕਰਤਾ। ਇਹ ਵੈਸਟਰਨ ਕਲਚਰ ਹੈ? ਗੋਰੇ ਤਾਂ 0.01% ਵੀ ਨਹੀਂ ਸੋਚਦੇ ਕਿ ਸਾਡੇ ਕਰਕੇ ਦੂਜੇ ਬੰਦੇ ਨੂੰ ਤਕਲੀਫ ਹੋਵੇ। ਤੁਸੀਂ ਜੇ ਵੈਸਟਰਨ ਕੰਟਰੀਜ਼ ਦੇ ਲੋਕਾਂ ਦੀਆਂ ਮਾਈਂਡ ਦੇਖੋ ਨਾ, ਥਾਟਸ ਦੇਖੋ, ਉਹਨਾਂ ਦਾ ਇੰਨੇ ਕੁ ਆਪਣੇ ਥਾਟ ਦੇ ਪੱਕੇ ਕਿ ਸਾਡੇ ਕਰਕੇ ਦੂਜੇ ਬੰਦੇ ਨੂੰ ਤਕਲੀਫ ਨਹੀਂ ਹੋਣੀ ਚਾਹੀਦੀ। ਆਪਾਂ ਇਹ ਵੈਸਟਰਨ ਕਲਚਰ ਚੱਕਿਆ? ਨਹੀਂ ਚੱਕਿਆ। ਸਾਨੂੰ ਤਾਂ ਖੁਸ਼ੀ ਮਿਲਦੀ ਹੈ ਦੂਜੇ ਨੂੰ ਮੈਂਟਲੀ ਹਰਾਸ ਕਰਕੇ, ਸਾਨੂੰ ਤਾਂ ਖੁਸ਼ੀ ਮਿਲਦੀ ਉਹਨੂੰ ਜਲੀਲ ਕਰਕੇ। ਬਾਹਰਲੇ ਮੁਲਕ ਆਪਣੇ ਵਾਤਾਵਰਣ ਨੂੰ ਕਿੰਨਾ ਸਾਫ਼ ਸੁਥਰਾ ਰੱਖਦੇ ਆ, ਆਬੋ ਹਵਾ ਸਾਫ਼ ਰੱਖਦੇ ਆ, ਧਰਤੀ ਨੂੰ ਸਾਫ਼ ਰੱਖਦੇ ਆ, ਆਪਣੇ ਪਾਣੀ ਨੂੰ ਸਾਫ਼ ਰੱਖਦੇ ਆ। ਆਪਾਂ ਤਾਂ ਸਾਰਾ ਕੁਝ ਹੀ ਗੰਦਲਾ ਕਰੀ ਜਾਂਦੇ ਆ। ਅਸੀਂ ਆਪਣੀ ਹਵਾ ਪ੍ਰਦੂਸ਼ਿਤ ਕਰ ਲਈ, ਧਰਤੀ ਜ਼ਹਿਰੀਲੀ ਕਰ ਲਈ, ਪਾਣੀ ਨੂੰ ਜ਼ਹਿਰੀਲਾ ਕਰ ਲਿਆ, ਵਿੱਚ ਕੂੜਾ ਸੁੱਟ ਸੁੱਟ ਕੇ, ਕੈਮੀਕਲਸ ਪਾ ਪਾ ਕੇ। ਆਪਾਂ ਕਿਹੜੇ ਰਾਹ 'ਤੇ, ਕਿਹੜਾ ਵੈਸਟਰਨ ਕਲਚਰ ਫੋਲੋ ਕੀਤਾ? ਆਹੀ ਵੈਸਟਰਨ ਕਲਚਰ ਫੋਲੋ ਕਰ ਲੈਂਦੇ ਜਿਹੜਾ ਉਹ ਆਪਣਾ ਆਬੋ ਹਵਾ ਸਾਫ਼ ਰੱਖ ਰਹੇ ਨੇ ਜਾਂ ਇੱਕ ਦੂਜੇ ਦੀ ਕਦਰ ਕਰਦੇ ਨੇ, ਜਾਂ ਉਹ ਕਹਿੰਦੇ ਨੇ ਅਸੀਂ ਕਿੱਥੇ ਇਹਦੀ ਤਕਲੀਫ ਦਾ ਕਾਰਨ ਨਾ ਬਣ ਜਾਈਏ। ਇਹ ਵਾਲਾ ਕਦੋਂ ਕਰਾਂਗੇ ਵੈਸਟਰਨ ਕਲਚਰ ਫੋਲੋ? ਤੁਸੀਂ ਗਲਤ ਚੀਜ਼ਾਂ ਚੱਕ ਕੇ ਉਹਨਾਂ ਨੂੰ ਤਾਂ ਨਾ ਬਦਨਾਮ ਕਰੋ।
ਆਪਾਂ ਦੇਖੀਏ ਆਪਾਂ ਕਿਹੜੇ ਰਾਹ ਤੇ ਚੱਲ ਰਹੇ।
ਜਿਵੇਂ ਮੈਂ ਇਹ ਚੀਜ਼ ਸੋਚ ਰਿਹਾ ਸੀਗਾ ਕਿ ਉਸ ਬਾਪ 'ਤੇ ਕੀ ਬੀਤ ਰਹੀ ਹੋਣੀ ਆ ਵੀ ਜਿਸ ਬਾਪ ਦੀ ਧੀ ਦੀ ਵੀਡੀਓ ਵਾਇਰਲ ਹੋਈ, ਉਹਨਾਂ ਨੂੰ ਕਿੰਨਾ ਉੱਤੇ ਪ੍ਰੈਸ਼ਰ ਪਿਆ ਹੋਣਾ ਦਿਮਾਗ ਦੇ ਉੱਤੇ। ਔਰ ਖਾਸ ਕਰਕੇ ਵੀਡੀਓ ਜਿਹੜੀ ਵਾਇਰਲ ਹੋਈ ਹੈ, ਉਹ 'ਤੇ ਇਲਜ਼ਾਮ ਲਗਾਇਆ ਗਿਆ ਕਿ ਜਿਹੜੇ ਲੜਕੇ ਨਾਲ ਵਿਆਹ ਦਾ ਸੋਚਿਆ ਗਿਆ ਸੀਗਾ ਵੀ ਉਸੇ ਲੜਕੇ ਨੇ ਵੀਡੀਓ ਵਾਇਰਲ, ਇਹ ਇਲਜ਼ਾਮ ਨੇ, ਤਾਂ ਉਹ 'ਤੇ ਕੀ ਬੀਤ ਰਹੀ ਹੋਣੀ ਆ ਉਹ 'ਤੇ?
ਮੈਨੂੰ ਸਾਰਾ ਸਮਾਜ ਖੜਾ ਡਟ ਕੇ ਨਾਲ, ਤਕੜਾ ਕਰੋ। ਕਿਸੇ ਨਾ ਤਾਂ ਕਿਸੇ ਨੂੰ ਇਨੀਸ਼ੀਏਟਿਵ ਲੈਣਾ ਪੈਣਾ ਸੀ ਗੁਰਦੀਪ ਜੀ। ਦੇਖੋ ਤੁਸੀਂ ਦੂਜੇ ਐਂਗਲ ਤੋਂ ਦੇਖੋ, ਕਿੰਨੀਆਂ ਕੁੜੀਆਂ ਸ਼ਿਕਾਰ ਵੀ ਹੋਈਆਂ, ਕਦਮ ਨਹੀਂ ਚੱਕ ਸਕੀਆਂ, ਸਿਰਫ ਮਾਪਿਓ ਦੀ ਇੱਜ਼ਤ ਰੱਖਣ ਖਾਤਰ। ਜੇ ਇਸ ਧੀ ਨੇ ਸਟੈਪ ਲਿਆ ਤੇ ਸਾਰੇ ਸਮਾਜ ਨੂੰ ਮੋਟੀਵੇਟ ਕਰਨਾ ਚਾਹੀਦਾ, ਉਹਦੇ ਨਾਲ ਢਾਲ ਵਾਂਗ ਖੜਨਾ ਚਾਹੀਦਾ ਤੇ ਉਹਦੇ ਫਾਦਰ ਸਾਹਿਬ ਨੂੰ ਵੀ ਸਪੋਰਟ ਕਰਨਾ ਚਾਹੀਦਾ, ਮਾਣ ਕਰਨਾ ਚਾਹੀਦਾ ਉਹਦੇ ਫਾਦਰ ਨੂੰ ਵੀ ਕਿ ਸਾਡੀ ਕੁੜੀ ਨੇ ਜ਼ੁਲਮ ਦੇ ਖਿਲਾਫ ਆਵਾਜ਼ ਚੱਕੀ ਹੈ। ਫਾਦਰ ਨੂੰ ਵੀ ਐਪਰੀਸੀਏਸ਼ਨ ਮਿਲਣੀ ਚਾਹੀਦੀ ਹੈ। ਪ੍ਰੈਸ਼ਰ ਉਦੋਂ ਪੈਂਦਾ ਜਦੋਂ ਆਪਾਂ ਇਸ ਚੀਜ਼ ਨੂੰ ਨੈਗੇਟਿਵ ਲੈਂਦੇ ਹਾਂ। ਆਪਾਂ ਇਸ ਨੂੰ ਪੋਜ਼ਿਟਿਵ ਲਈਏ ਕਿ ਇਹਦੇ ਨਾਲ ਸਾਡੇ ਸਮਾਜ 'ਚ ਚੰਗੀਆਂ ਚੀਜ਼ਾਂ ਹੋਣ, ਚੰਗੇ ਆਪਾਂ ਲੋਕ ਬਣੀਏ ਤੇ ਇੱਕ ਚੰਗਾ ਸਮਾਜ ਬਣਾਈਏ, ਆਪਾਂ ਆਪਣੇ ਯੋਗਦਾਨ ਪਾਈਏ ਤੇ ਉਹਦੇ 'ਚ ਸਾਡੇ ਲੋਕਾਂ ਦਾ ਵੀ ਯੋਗਦਾਨ ਬਣਦਾ ਹੈ ਕਿ ਆਪਾਂ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹੀਏ।
ਜੋ ਸੂ ਮੋਟੋ ਨੋਟਿਸ ਜਾਰੀ ਕੀਤਾ ਗਿਆ, ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਕਿ ਇਹ ਦੇਰ ਹੈ?
ਹਾਂਜੀ, ਠੀਕ ਹੈ, ਮੈਂ welcome ਕਰਦਾ ਸਟੈਪ ਨੂੰ ਜਿਹੜਾ ਵੂਮਨ ਕਮਿਸ਼ਨ ਨੇ ਆਪਣਾ ਸੋ ਮੋਟੋ ਭੇਜਿਆ ਕਿ ਆਫਟਰ ਸੀਇੰਗ the interview ਔਰ ਵੀਡੀਓ, ਤੇ ਉਹਦੇ 'ਚ ਸ਼ਲਾਘਾ ਕਰਦੇ ਆ ਕਿ ਉਹਨਾਂ ਨੇ ਸੋ ਮੋਟੋ ਲਿਆ। ਬਟ ਮੇਰੀ ਵੂਮਨ ਕਮਿਸ਼ਨ ਨੂੰ ਇਹ ਵੀ ਬੇਨਤੀ ਆ ਕਿ ਬੜੇ ਕੁੜੀਆਂ ਨੇ ਜਿਹੜੀਆਂ ਕਿ ਇੰਟਰਵਿਊਜ਼ ਨਹੀਂ ਦੇ ਸਕਦੀਆਂ, ਜਿਹੜੀਆਂ ਕਿ ਮੀਡੀਆ ਦੇ ਸਾਹਮਣੇ ਨਹੀਂ ਆ ਸਕਦੀਆਂ, ਪਰ ਉਹਨਾਂ ਨੂੰ ਵੀ ਇਨਸਾਫ ਦਿਵਾਇਆ ਜਾਵੇ।
ਵੀ ਕਿਤੇ ਮੇਰਾ ਫੇਸ ਨਾ ਆ ਜਾਏ।
ਤੁਹਾਨੂੰ ਕੁਝ ਆਪਣਾ ਹੈਲਪਲਾਈਨ ਨੰਬਰ ਜਾਰੀ ਕਰੋ ਸਪੈਸ਼ਲੀ, ਜਿਹਦੇ 'ਚ ਤੁਹਾਡੀ ਆਇਡੈਂਟੀਟੀ ਨਹੀਂ ਡਿਸਕਲੋਜ਼ ਕੀਤੀ ਜਾਊਗੀ, ਠੀਕ ਹੈ, ਜਿਹਦੇ 'ਚ ਤੁਹਾਡੇ ਬਾਰੇ ਦੱਸਿਆ ਨਹੀਂ ਜਾਊਗਾ ਤੁਸੀਂ ਕੌਣ ਹੋ। ਇੱਕ ਪ੍ਰੋਪਰ ਵੂਮਨ ਕਮਿਸ਼ਨ ਹੀ ਚਾਹੇ ਹੈਲਪਲਾਈਨ ਨੰਬਰ ਜਾਰੀ ਕਰਦੇ ਕਿ ਜੇ ਕੋਈ ਵੀ ਇੱਦਾਂ ਦਾ ਕੋਈ ਸ਼ਿਕਾਰ ਹੋਇਆ, ਉਹ ਸਾਡੇ ਨਾਲ ਆ ਕੇ ਸੰਪਰਕ ਕਰੇ, ਤਾਂ ਜੋ ਆਪਾਂ ਇਹ ਜਿਹੜੀ ਬਿਮਾਰੀ ਲੱਗੀ ਹੈ ਨਾ, ਜੜ੍ਹ ਤੋਂ ਹੀ ਖਤਮ ਕਰੀਏ। ਜਿਹੜੀ ਆ ਬਲੈਕਮੇਲ ਕਰਨਾ, ਵੀਡੀਓ, ਗਲਤ ਵੀਡੀਓ ਬਣਾ ਕੇ ਤੰਗ ਪਰੇਸ਼ਾਨ ਕਰਨਾ, ਉਹਨੂੰ ਬਾਰ-ਬਾਰ ਮਿਲਣ ਲਈ ਕਹਿਣਾ, ਤਾਂ ਜੋ ਇਹਦੇ ਤੇ ਆਪਾਂ ਪੱਕੇ ਤੌਰ ਤੇ ਨੱਥ ਪਾ ਸਕੀਏ। ਇਹਦੇ ਲਈ ਸਾਨੂੰ ਐਗਜ਼ੈਂਪਲਰੀ ਐਕਸ਼ਨ ਲੈਣਾ ਪੈਣਾ ਤੇ ਜਿੰਨੇ ਮਤਲਬ ਜਿਹੜੇ ਵੀ ਲੋਕ ਵਿਕਟਿਮ ਨੇ ਐਦਾਂ ਦੇ ਕੇਸਿਸ, ਉਹ ਉਹਨਾਂ ਨੂੰ ਵੀ ਇਨਸਾਫ ਦਿਵਾਇਆ ਜਾਵੇ ਤੇ ਮੇਰੀ ਵੂਮਨ ਕਮਿਸ਼ਨ ਨੂੰ ਵੀ ਬੇਨਤੀ।